ਆਮ ਕਿਸਾਨ ਪਰਿਵਾਰ ਦੇ ਨਾਲ ਮੈਂ ਸੰਬੰਧ ਰੱਖਦਾ। ਰਈਏ ਦੇ ਵਿੱਚ ਇੱਕੋ ਹੀ ਸੀਬੀਐਸਈ ਸਕੂਲ ਹੁੰਦਾ ਸੀ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਸਕੂਲ, ਜਿਸ ਤੋਂ ਮੈਂ ਆਪਣੀ ਪੜ੍ਹਾਈ ਕੀਤੀ ਹੈ। ਮੇਰੇ ਜਾਂ ਇੱਕ ਚੰਗੇ ਕੰਮ ਬਜ਼ੁਰਗਾਂ ਨੇ ਕੀਤੇ ਤੇ ਸਾਡੀ ਬਾਬੇ ਕਹਿ ਕੇ ਸਾਨੂੰ ਪਿੰਡ ਦੇ ਵਿੱਚ ਬਾਬਿਆਂ ਦਾ ਪਰਿਵਾਰ, ਜਾਂ ਇੱਥੇ ਅਸੀਂ ਸ਼ੁਰੂ ਤੋਂ ਡੇਰੇ ਤੇ ਖੂਹ ਤੇ ਰਹੇ, ਬਾਬਿਆਂ ਦਾ ਖੂਹ ਵੱਜਦਾ ਏ। ਮੈਂ ਸਮਝਦਾ ਪਾਰਟੀਆਂ ਦੇ ਵਿੱਚ ਨਹੀਂ ਕਦੀ ਵੀ ਧੜੇਬੰਦੀਆਂ ਹੁੰਦੀਆਂ। ਧੜੇਬੰਦੀਆਂ ਇਨਸਾਨਾਂ ਦੇ ਨਾਲ, ਅਗਾੜੀ ਜਿਹੜੇ ਬੰਦੇ ਲੀਡਰ ਹੁੰਦੇ ਆ ਉਹਨਾਂ ਦੇ ਨਾਲ ਧੜੇਬੰਦੀਆਂ ਹੋ ਜਾਂਦੀਆਂ, ਪਾਰਟੀਆਂ 'ਚ ਕੋਈ ਧੜੇਬੰਦੀ ਨਹੀਂ। ਤੇ ਪਾਰਟੀ ਦੇ ਪ੍ਰੋਗਰਾਮਾਂ ਦਾ ਨਹੀਂ ਕੋਈ ਵੀ ਆਪਸੀ ਮਸਲਾ ਹੈਗਾ। ਪਾਰਟੀ ਦੇ ਪ੍ਰੋਗਰਾਮ ਪਾਰਟੀ ਦੇ ਹੁਕਮ ਨਾਲ ਹੋਣੇ ਆ। ਉੱਥੇ ਅਸੀਂ ਸਾਰੇ ਪਾਰਟੀ ਦੇ, ਅਸੀਂ ਕਾਂਗਰਸੀ ਆ। ਜਿੱਥੋਂ ਹਲਕੇ ਦੀ ਗੱਲ ਆ ਜਾਂਦੀ ਆ, ਉੱਥੇ ਧੜੇਬੰਦੀ ਤੇ ਦੇਖੋ ਹੈ ਹੀ ਹੈ ਆ, ਉਹਦੇ ਵਿੱਚ ਕੋਈ ਦੋ ਰਾਇ ਨਹੀਂ ਆ। ਅਕਸਰ ਹੀ ਮੈਂ ਤੇ ਵੇਖਦਾ ਹੁੰਦਾ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਤੇ ਉਹਨਾਂ ਦੇ ਐਮਐਲਏਆਂ ਦੇ ਗੱਡੀ ਦੇ ਵਿੱਚ ਕਾਂਗਰਸੀ ਚੜ੍ਹੇ ਹੁੰਦੇ ਸੀ। ਫਿਰ ਜਦੋਂ ਸਾਡੀ ਸਰਕਾਰ ਕਾਂਗਰਸ ਦੀ ਆ ਗਈ, ਭਲਾਈਪੁਰ ਸਾਹਿਬ ਹੋਣਾਂ ਨੇ ਅਕਾਲੀ ਗੱਡੀ 'ਚ ਚੜ੍ਹਾ ਲਏ।
ਸਾਡੇ ਇੱਥੇ ਦਫ਼ਤਰ ਵੀ ਰਿਹਾ।
ਦਫ਼ਤਰ ਦਫ਼ਤਰ ਰਿਹਾ।
ਭਲਾਈਪੁਰ ਸਾਹਿਬ।
ਵੇਖੋ, ਜਦੋਂ ਭਲਾਈਪੁਰ ਸਾਹਿਬ ਐਮਐਲਏ ਬਣੇ, ਸਾਡਾ ਅਸੀਂ ਉਹਨਾਂ ਦਾ ਮਾਣ ਕਰਦੇ, ਪ੍ਰੇਮ ਸੀਪੀ ਐਮਐਲਏ ਬਣਾਇਆ ਸੀ। ਫਿਰ ਵੇਖੋ, ਇੱਥੇ ਚਾਹ ਪਾਣੀ ਦਾ ਇੰਨੇ ਵਰਕਰਾਂ ਦਾ, ਇੱਥੇ ਦੋ ਦੋ ਪੰਜ ਪੰਜ ਸੌ ਬੰਦਾ ਇਕੱਠਾ ਹੋ ਜਾਂਦਾ, ਸਾਰੀ ਸਿਰਦਰਦੀ ਮੇਰੀ ਹੁੰਦੀ ਸੀ। ਬਾਹਰੋਂ ਦਫ਼ਤਰੋਂ ਉੱਠਣਾ, ਕਿਸੇ ਕੋਈ ਅਫਸਰ ਆ ਗਿਆ ਜੀ, ਡਰਾਇੰਗ ਰੂਮ ਖਾਲੀ ਕਰ ਦਿਓ, ਇੱਥੇ ਮਿਲਣਾ। ਕਿਸੇ ਨੂੰ ਡਰਾਇੰਗ ਰੂਮ 'ਚ ਮਿਲਣਾ, ਇੱਥੇ ਚਾਰ ਬੰਦੇ ਵੱਧ ਆ ਜਾਣੇ ਜੀ, ਕੋਈ ਹੋਰ ਆ ਗਿਆ, ਬੈੱਡਰੂਮ ਵੀ ਖਾਲੀ ਕਰ ਦਿਓ, ਉੱਥੇ ਜਾ ਕੇ ਮਿਲਣਾ। ਮੇਰੇ ਤੇ ਬੈੱਡਰੂਮ ਤੱਕ ਸਾਰੇ ਵਰਕਰ ਜਾਣਦੇ ਆ, ਜਿਹੜੇ ਅੱਜ ਭਲਾਈਪੁਰ ਸਾਹਿਬ ਦੇ ਨਾਲ ਆ, ਉਹਨਾਂ ਨੂੰ ਵੀ ਪੁੱਛ ਲਿਓ ਵੀ ਇਦਾਂ ਹੀ ਹੁੰਦਾ ਰਿਹਾ। ਦੱਸਣ ਮੈਨੂੰ, ਮੈਂ ਕੋਈ ਕੰਮ ਲਿਆ, ਮੈਂ ਕੋਈ ਰੇਤ ਦਾ ਠੇਕਾ ਲਿਆ, ਮੈਂ ਕੋਈ ਸ਼ਰਾਬ ਦੇ ਠੇਕੇ ਲਏ, ਮੈਂ ਕੋਈ ਨਸ਼ਾ ਵੇਚਿਆ, ਅਫੀਮ ਵੇਚੀ, ਭੁੱਕੀ ਵੇਚੀ, ਜਾਂ ਇਹਨਾਂ ਇਹਨਾਂ ਦੇ ਸਿਰ ਤੇ ਮੈਂ ਕੋਈ ਸਰਕਾਰ ਦੇ ਸਿਰ ਤੇ ਕੰਮ ਕੀਤਾ? ਕੰਗ ਸਾਹਿਬ, ਆਪਾਂ ਆਪਣੀ ਬਾਲ ਕੇ ਸੇਕੀ ਆ।
ਅਹ ਕੋਈ ਲੀਡਰ ਹੁੰਦਾ ਕਹਿ ਲਈਏ ਉਦੋਂ, ਤੇ ਜਦੋਂ ਉਹ ਲੀਡਰੀ ਤੋਂ ਕਿਤੇ ਕਿਨਾਰਾ ਹੋ ਜਾਂਦਾ ਉਹਦਾ, ਜਾਂ ਕਹਿ ਦਈਏ ਕਿ ਦੂਜੀ ਪਾਰਟੀ ਜਿੱਤ ਜਾਂਦੀ, ਤੇ ਫਿਰ ਉਹਨਾਂ ਵਰਕਰਾਂ ਦਾ ਜਾਂ ਕਹਿ ਦਈਏ ਉਹਨਾਂ ਲੀਡਰਾਂ ਦਾ ਇੱਕ ਦੂਜੇ 'ਚ ਕੁੜੱਤਣ ਕਿਉਂ ਪੈਦਾ ਹੋ ਜਾਂਦੀ?
ਸਰਕਾਰ ਰਹਿੰਦਿਆਂ ਡੇਢ ਸਾਲ ਪਹਿਲਾਂ ਸਾਡੀ ਇੱਕ ਦੂਜੇ ਨਾਲ ਪੂਰੀ ਦੂਰੀਆਂ ਪੈ ਗਈਆਂ ਸੀ। ਭਲਾਈਪੁਰ ਸਾਹਿਬ ਦੇ ਅਫਸਰਾਂ ਨੂੰ ਕਹਿੰਦੇ ਰਹੇ ਵੀ ਚੀਮੇ ਬਾਠਾਂ 'ਚ ਰਵੀ ਸਰਪੰਚ ਦੀ ਗੱਲ ਨਹੀਂ ਸੁਣਨੀ ਤੇ ਫਲਾਣੇ ਦੀ ਸੁਣਨੀ ਆ, ਢੀਂਗੜੇ ਦੀ ਸੁਣਨੀ ਆ ਪਹਿਲਾਂ।
ਟੌਪ ਨਿਊਜ਼ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਕਿਸੇ ਚੰਗੀ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਇਆ ਜਾਵੇ, ਕਿਉਂਕਿ ਹਲਕਾ ਬਾਬਾ ਬਕਾਲਾ ਦੀ ਜੇਕਰ ਸਿਆਸਤ ਦੀ ਗੱਲ ਕਰੀਏ, ਜੇਕਰ ਇੱਥੋਂ ਦੇ ਲੋਕਾਂ ਦੀ ਗੱਲ ਕਰੀਏ, ਜੇਕਰ ਇੱਥੋਂ ਦੇ ਬਹੁਤ ਸਾਰੇ ਐਸੇ ਲੋਕ ਕਹਿ ਦਈਏ ਕਿ ਐਸੇ ਆਗੂ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਹਲਕਾ ਬਾਬਾ ਬਕਾਲਾ ਸਾਹਿਬ ਨੂੰ ਅੱਗੇ ਵਧਾਉਣ ਵਿੱਚ ਆਪਣਾ ਬੜਾ ਯੋਗਦਾਨ ਪਾਇਆ ਹੈ। ਜੇਕਰ ਇਸ ਸਮੇਂ ਦੀ ਗੱਲ ਕਰੀਏ ਤਾਂ ਇਸ ਸਮੇਂ ਇੱਕ ਟੌਪ ਸ਼ਖਸੀਅਤ ਸਰਦਾਰ ਰਵਿੰਦਰ ਸਿੰਘ Ravi Cheema, ਜੋ ਕਿ ਸਾਡੇ ਵਿੱਚ ਮੌਜੂਦ ਨੇ ਤੇ ਆਪਣੀਆਂ ਸੇਵਾਵਾਂ ਖੂਬ ਨਿਭਾ ਰਹੇ ਨੇ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਰਵੀ ਚੀਮਾ ਜੀ ਦੇ ਨਾਲ ਤੇ ਜਾਣਾਂਗੇ ਉਹਨਾਂ ਦੇ ਪਿਛੋਕੜ ਬਾਰੇ ਕਿ ਕਿਸ ਤਰ੍ਹਾਂ ਦਾ ਸਾਰਾ ਜ਼ਿੰਦਗੀ ਦਾ ਸਫ਼ਰ ਆ। ਪਹਿਲਾਂ ਤੇ ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਟੌਪ ਨਿਊਜ਼ 'ਚ।
ਧੰਨਵਾਦ ਕੰਗ ਸਾਹਿਬ।
ਤੇ ਗੱਲ ਕਰਾਂਗੇ ਅੱਜ ਸਭ ਤੋਂ ਪਹਿਲਾਂ ਤੁਹਾਡੇ ਜੀਵਨ ਦੇ ਪਿਛੋਕੜ ਬਾਰੇ। ਕਿਸ ਤਰ੍ਹਾਂ ਤੁਸੀਂ ਆਪਣੀ ਪੜ੍ਹਾਈ ਦਾ ਕੀਤਾ, ਰੁਝਾਨ ਕਿੱਦਾਂ ਰਿਹਾ, ਜ਼ਿੰਦਗੀ ਦਾ ਸਫ਼ਰ ਥੋੜਾ ਜਿਹਾ ਚਾਨਣਾ ਪਾਓ।
ਵੇਖੋ ਕੰਗ ਸਾਹਿਬ, ਮੈਂ ਜਿਹੜਾ ਸਾਡਾ ਕੋਈ ਪਰਿਵਾਰ ਕੋਈ ਸਿਆਸੀ ਪਿਛੋਕੜ ਵਾਲਾ ਪਰਿਵਾਰ ਨਹੀਂ ਆ।
ਜੀ ਜੀ।
ਆਮ ਕਿਸਾਨ ਪਰਿਵਾਰ ਦੇ ਨਾਲ ਮੈਂ ਸੰਬੰਧ ਰੱਖਦਾ। ਤੇ ਮੈਂ ਜਿਹੜੀ ਪਹਿਲਾਂ ਤੁਹਾਨੂੰ ਆਪਣੇ ਬਾਰੇ ਦੱਸਦਾ ਕਿ ਮੈਂ ਗ੍ਰੈਜੂਏਸ਼ਨ ਤੱਕ ਮੈਂ ਪੜ੍ਹਾਈ ਕੀਤੀ ਹੈ ਤੇ ਉਸ ਸਮੇਂ ਰਈਏ ਦੇ ਵਿੱਚ ਇੱਕੋ ਹੀ ਸੀਬੀਐਸਈ ਸਕੂਲ ਹੁੰਦਾ ਸੀ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਸਕੂਲ, ਜਿੱਥੋਂ ਮੈਂ ਆਪਣੀ ਪੜ੍ਹਾਈ ਕੀਤੀ ਹੈ।
ਜੀ।
ਦਸਵੀਂ ਤੋਂ ਬਾਅਦ ਫਿਰ ਮੈਂ ਮਟੈਂਸਰੀ ਸਕੂਲ ਤੋਂ ਮੈਂ ਪਲੱਸ ਟੂ ਉੱਥੋਂ ਕੀਤੀ। ਉਸ ਤੋਂ ਬਾਅਦ ਫਿਰ ਮੈਂ ਸਪੋਰਟਸ ਕਾਲਜ ਚਲਿਆ ਗਿਆ। ਫਿਰ ਮੈਂ ਕੋਰਸ ਕਰਨ ਜੈਪੁਰ ਵੀ ਗਿਆ, ਪਰ ਉੱਥੇ ਦੇ ਕੋਈ ਮੈਨੂੰ ਕੋਈ ਪੌਣ ਪਾਣੀ ਸੂਟ ਨਹੀਂ ਕੀਤਾ, ਜਾਂ ਲਾ ਲਓ ਕੋਈ ਸਰਕਾਰੀ ਨੌਕਰੀ ਕਰਮਾਂ 'ਚ ਨਹੀਂ ਸੀ।
ਨਹੀਂ ਨਹੀਂ।
ਤੇ ਇਸ ਕਰਕੇ ਫਿਰ ਉਸ ਤੋਂ ਬਾਅਦਾਂ ਜਿਹੜਾ ਸਫ਼ਰ ਹੈ ਅੱਗੇ ਦੂਜਾ ਸ਼ੁਰੂ ਹੋ ਗਿਆ, ਰਾਜਨੀਤੀ ਵਾਲਾ, ਲੋਕ ਸੇਵਾ ਵਾਲਾ।
ਅੱਛਾ। ਇਹ ਚੀਮਾ ਸਾਹਿਬ, ਇੱਕ ਚੀਜ਼ ਹੋਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਅੱਲ ਹੁੰਦੀ ਹੈ, ਇੱਕ ਨਾਂ ਬਣ ਜਾਂਦਾ, ਤੁਹਾਨੂੰ ਪਿੰਡ 'ਚ ਇੱਕ ਨਾਂ ਨਾਲ ਪੁਕਾਰਿਆ ਜਾਂਦਾ, ਉਹ ਜਾਣਕਾਰੀ ਥੋੜੀ ਜਿਹੀ ਦਿਓ।
ਵੇਖੋ ਕੰਗ ਸਾਹਿਬ, ਇਦਾਂ ਵੀ ਮੇਰੇ ਸਾਡੇ ਬਜ਼ੁਰਗ, ਮੇਰੇ ਦਾਦਾ ਦਾਦੀ ਜੀ ਹੋਣੀ, ਉਹਨਾਂ ਦਾ ਬੜਾ ਉਹਨਾਂ ਭਲੇ ਦੇ ਕੰਮ ਕੀਤੇ, ਗੁਰੂ ਘਰ ਨਾਲ ਬਹੁਤ ਜੁੜੇ ਸੀਗੇ। ਕਈ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਮੇਰੇ ਦਾਦਾ ਦਾਦੀ ਨੇ ਕੀਤੇ।
ਜੀ।
ਤੇ ਉਹ ਇੱਕ ਪਾਠ ਪੂਜਾ ਵਾਲੇ ਪਰਿਵਾਰ ਸੀਗਾ ਤੇ ਸਾਰੇ ਆਲੇ ਇੱਕ ਉਹਨਾਂ ਬਾਬੇ ਕਹਿ ਕਹਿੰਦੇ ਆ ਸਾਨੂੰ ਪਿਆਰ ਦੇ ਨਾਲ, ਇੱਕ ਵੱਡੇ ਵਡੇਰੇ ਜਾਂ ਇੱਕ ਚੰਗੇ ਕੰਮ ਬਜ਼ੁਰਗਾਂ ਨੇ ਕੀਤੇ ਤੇ ਸਾਡੀ ਬਾਬੇ ਕਹਿ ਕੇ ਸਾਨੂੰ ਪਿੰਡ ਦੇ ਵਿੱਚ ਬਾਬਿਆਂ ਦਾ ਪਰਿਵਾਰ, ਜਾਂ ਇੱਥੇ ਅਸੀਂ ਸ਼ੁਰੂ ਤੋਂ ਡੇਰੇ ਤੇ ਖੂਹ ਤੇ ਰਹੇ, ਬਾਬਿਆਂ ਦਾ ਖੂਹ ਵੱਜਦਾ ਏ ਸਾਡਾ ਜਿੱਥੇ ਆਪਣੀ ਰਿਹਾਇਸ਼ ਆ।
ਠੀਕ ਹੈ। ਮਤਲਬ ਬਾਬਿਆਂ ਦਾ ਅੱਲ ਅੱਲ ਜੇ ਕਹਿ ਦਈਏ ਇਸ ਟਾਈਮ ਬਾਬਿਆਂ ਦਾ ਪਰਿਵਾਰ ਵੱਜਦਾ ਜੀ।
ਬਾਬਿਆਂ ਦਾ ਪਰਿਵਾਰ ਵੱਜਦਾ ਜੀ, ਬਾਬਿਆਂ ਦਾ ਪਰਿਵਾਰ ਵੱਜਦਾ।
ਠੀਕ ਹੈ ਜੀ। ਤੇ ਦੂਸਰੀ ਗੱਲ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਜੀਵਨ ਚ ਅੱਗੇ ਵੱਧ ਗਏ, ਪੜ੍ਹਾਈ ਵਧੀਆ ਤਰੀਕੇ ਨਾਲ ਕੀਤੀ, ਫਿਰ ਇੱਕਦਮ ਚਲੋ ਜੌਬ ਸਰਕਾਰੀ ਦੀ ਗੱਲ ਕੀਤੀ, ਨਹੀਂ ਮਿਲੀ, ਕਰਮਾਂ ਚ ਨਹੀਂ ਸੀ, ਪਰ ਰਾਜਨੀਤੀ ਵੱਲ ਕਿੱਦਾਂ ਝੁਕਾਅ ਬਣ ਗਿਆ?
ਵੇਖੋ ਕੰਗ ਸਾਹਿਬ, ਇਹ ਵੀ ਇੱਕ ਸਬੱਬ ਹੀ ਬਣਿਆ, ਕਿਉਂਕਿ ਮੈਂ ਨਾ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਮੇਰੀ ਅਸਲ ਦੇ ਵਿੱਚ ਨਾ ਦੋ ਹਜ਼ਾਰ ਛੇ ਚ ਮੇਰੇ ਮਦਰ ਐਕਸਪਾਇਰ ਹੋ ਗਏ ਸੀ ਤੇ ਸਾਡਾ ਘਰ ਦਾ ਸਿਸਟਮ ਉਹਨਾਂ ਦੇ ਸਿਰ ਤੇ ਸੀ, ਕਿਉਂਕਿ ਉਹ ਉਹੀ ਸਾਰਾ ਰੋਟੀ ਪਾਣੀ ਸਾਨੂੰ ਕਰਨਾ ਕਰਾਉਣਾ, ਅਸੀਂ ਛੋਟੇ ਸੀ ਉਦੋਂ, ਉਮਰ ਬਾਈ ਤੇਈ ਸਾਲ ਦੀ ਏਜ ਸੀਗੀ, ਤੇ ਯਕਦਮ ਉਹ ਸਾਰਾ ਜ਼ਿੰਮੇਵਾਰੀ ਭਾਰ ਪੈ ਗਿਆ। ਫਿਰ ਦੋ ਹਜ਼ਾਰ ਸੱਤ ਦੇ ਵਿੱਚ ਮੇਰੀ ਮੈਰਿਜ ਹੋ ਗਈ ਤੇ ਦੋ ਹਜ਼ਾਰ ਅੱਠ ਦੇ ਵਿੱਚ ਪੰਚਾਇਤ ਦੀਆਂ ਇਲੈਕਸ਼ਨਾਂ ਆ ਗਈਆਂ। ਜਦੋਂ ਪੰਚਾਇਤ ਦੀਆਂ ਇਲੈਕਸ਼ਨ ਆਈਆਂ, ਅਸੀਂ ਬਾਹਰ ਇੱਥੇ ਡੇਰਿਆਂ ਤੇ ਰਹਿੰਦੇ ਹਾਂ, ਕੁਰਿਆਂ ਵਾਲੇ ਇੱਧਰ ਪਿੰਡੋਂ ਜਿਹੜੇ ਬਣਦੇ ਸੀ, ਇੱਧਰ ਕੁਰਿਆਂ ਦਾ ਕੋਈ ਵੀ ਉਦੋਂ ਰਸਤਾ ਪੱਕਾ ਨਹੀਂ ਕੀਤਾ ਗਿਆ, ਕੋਈ ਕੰਮ ਨਹੀਂ ਹੋਇਆ। ਤੇ ਸਾਰੇ ਉਸ ਟਾਈਮ ਕਹਿਣ ਲੱਗੇ ਵੀ ਆਪਾਂ ਆਪਣਾ ਹੀ ਬੰਦੇ ਨੂੰ ਇਲੈਕਸ਼ਨ ਲੜਾਉਣੀ ਆ, ਕਿਉਂਕਿ ਪਿੰਡ ਵਾਲੇ ਇਹਨਾਂ ਸਾਡੇ ਕੰਮ ਨਹੀਂ ਕਰਦੇ, ਬਾਅਦ ਚ ਸਾਨੂੰ ਬਾਤ ਨਹੀਂ ਪੁੱਛਦੇ, ਵੋਟਾਂ ਲੈ ਜਾਂਦੇ ਸਾਡੇ ਕੋਲੋਂ। ਚਲੋ ਜਦੋਂ ਕਰਦੇ ਕਰਾਉਂਦੇ ਆ ਨਾ, ਉਹਨਾਂ ਨੇ ਮੇਰੇ ਤੇ ਲੈਣ ਦੀ ਵੀ ਤੈਨੂੰ ਇਲੈਕਸ਼ਨ ਲੜਾਉਣੀ ਆ। ਉਸ ਸਮੇਂ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀਗੀ ਤੇ ਕੱਲੀ ਮੈਂਬਰਾਂ ਦੀ ਚੋਣ ਹੋਈ ਸੀ, ਮੈਂਬਰਾਂ ਚੋਂ ਸਰਪੰਚ ਚੁਣੇ ਗਏ ਸੀ, ਸਰਪੰਚ ਦੀ ਸਿੱਧੀ ਚੋਣ ਉਦੋਂ ਨਹੀਂ ਸੀ ਹੋਈ ਉਸ ਟਾਈਮ। ਕਹਿੰਦੇ ਲੜਨੀ, ਮੈਂ ਕਿਹਾ ਨਹੀਂ ਮੈਂ ਨਹੀਂ, ਮੈਂ ਕੰਗ ਸਾਹਿਬ ਮੈਂ ਥੋੜਾ ਫਿਰਨ ਤੁਰਨ ਵਾਲਾ, ਯਾਰਾਂ ਦੋਸਤਾਂ ਨਾਲ ਆਪਣਾ ਸਿਸਟਮ ਬਹਿਣ ਖਲੋਣ ਵਾਲਾ, ਇੱਧਰ ਉੱਧਰ ਕਦੀ ਚੱਲ ਗਏ ਇਹਨਾਂ ਕੰਮਾਂ 'ਚ, ਰਾਜਨੀਤੀ ਦਾ ਤੇ ਕੋਈ ਏ ਬੀ ਸੀ ਵੀ ਨਹੀਂ ਸੀ ਪਤਾ ਉਸ ਟਾਈਮ ਤੇ। ਚਲੋ ਮੈਂ ਕਿਹਾ ਜਿਹੜਾ ਤੁਸੀਂ ਕੋਈ ਹੋਰ ਖੜੇ ਹੋ, ਪਰ ਨਹੀਂ, ਸਾਰਿਆਂ ਨੇ ਬਿਲਕੁਲ ਐਂਡ ਲੈ ਦੇਣ ਜਦੋਂ ਪੇਪਰ ਭਰਨ ਦਾ ਸੀ, ਕਿਹਾ ਨਹੀਂ ਤੈਨੂੰ ਹੀ ਖਿਲਾਰਨਾ, ਮੇਰੇ ਪੇਪਰ ਦਾਖਲ ਕਰ ਦਿੱਤੇ। ਫਿਰ ਚਲੋ ਇਲੈਕਸ਼ਨ ਸ਼ੁਰੂ ਹੋ ਗਈ, ਇਲੈਕਸ਼ਨ ਲੜੀ। ਫਿਰ ਗੁਰੂ ਦੀ ਬੜੀ ਕਿਰਪਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਰਿਵਾਰ ਦਾ ਬਹੁਤ ਮਾਣ ਸਤਿਕਾਰ ਸੀ, ਇੱਜ਼ਤ ਮਾਣ ਪਿਆਰ ਸਾਰੇ ਕਰਦੇ ਸੀਗੇ ਕਿ ਨਿਰਪੱਖ ਜਿਹਾ ਪਰਿਵਾਰ ਸੀ, ਕਦੀ ਕਿਸੇ ਨਾਲ ਕੋਈ ਨਹੀਂ ਕੋਈ ਧੜੇਬੰਦੀ, ਕੋਈ ਏਦਾਂ ਦੀ ਕੋਈ ਪਰਿਵਾਰ ਦੀ ਨਹੀਂ ਸੀ ਹੈਗੀ। ਤੇ ਸਾਰਿਆਂ ਬੜਾ ਸਾਥ ਦਿੱਤਾ, ਸਹਿਯੋਗ ਦਿੱਤਾ। ਪੰਦਰਾਂ ਕੈਂਡੀਡੇਟ ਉਦੋਂ ਪੰਦਰਾਂ ਮੈਂਬਰ ਸਾਡੇ ਇਲੈਕਸ਼ਨ ਲੜੇ ਸੀ ਤੇ ਪੰਦਰਾਂ ਸੌ ਵੋਟ ਪੋਲ ਹੋਈ ਸੀ ਉਸ ਟਾਈਮ, ਜਿਹ ਚੋਂ ਦੋ ਸੌ ਪੱਚੀ ਵੋਟਾਂ ਮੈਨੂੰ ਪਈਆਂ ਸੀ।
ਹੂੰ
ਇੱਕ ਨੰਬਰ ਤੇ ਪੋਜੀਸ਼ਨ ਤੇ ਮੈਂ ਉਹ ਮੈਂਬਰ ਪੰਚਾਇਤ ਦੀ ਚੋਣ ਜਿਹੜੀ ਜਿੱਤੀ। ਤੇ ਚੋਣ ਜਿੱਤਣ ਤੋਂ ਬਾਅਦ ਮੈਨੂੰ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਵੱਲੋਂ ਉਧਰੋਂ ਵੀ ਬੜੇ ਮੈਨੂੰ ਸੁਨੇਹਾ ਆਏ ਵੀ ਅਕਾਲੀ ਦਲ 'ਚ ਸ਼ਾਮਲ ਹੋ ਜਾ। ਮੇਰੇ ਬੜੇ ਸਤਿਕਾਰਯੋਗ ਸਾਡੇ ਮਾਮਾ ਜੀ ਆ ਸਰਦਾਰ ਲਖਬੀਰ ਸਿੰਘ ਜੀ ਪੱਡਾ ਹੋਣੀ, ਉਹਨਾਂ ਦਾ ਬੜਾ ਅਕਾਲੀ ਦਲ 'ਚ, ਬਾਦਲ ਸਾਹਿਬ ਉਹਨਾਂ ਦੇ ਘਰੇ ਵੀ ਆਉਂਦੇ ਰਹੇ, ਬੜਾ ਉਹਨਾਂ ਦਾ ਮਾਣ ਸਤਿਕਾਰ ਇਲਾਕੇ 'ਚ। ਉਹਨਾਂ ਮੈਨੂੰ ਫੋਨ ਕਰਕੇ ਕਿਹਾ ਵੀ ਏਦਾਂ ਤੇਰੇ ਪਿੰਡ ਕੋਈ ਬਹੁਤੀ ਅਕਾਲੀਆਂ ਦੀ ਆਪਸੀ ਉਸ ਟਾਈਮ ਧੜੇਬੰਦੀ ਸੀਗੀ, ਵੀ ਤੂੰ ਕੰਗ ਕਹਿੰਦਾ ਉਹ ਮੁੰਡੇ ਨੂੰ ਨਵੇਂ ਨੂੰ ਸ਼ਾਮਲ ਆਪਾਂ ਕਰਾ ਲਈਏ ਆਪਣੇ ਨਾਲ, ਉਹਨੂੰ ਸਰਪੰਚ ਬਣਾ ਦਿੰਦੇ। ਤੇ ਮੈਂ ਕਿਹਾ ਮਾਮਾ ਜੀ ਮੇਰੇ ਨਾ ਮੈਂ ਜੇ ਕਰਮਾਂ 'ਚ ਸਰਪੰਚੀ ਹੋਈ ਤੇ ਕਿਤੇ ਮਿਲ ਜੂਗੀ, ਮੈਂ ਏਦਾਂ ਸਰਪੰਚੀ ਸਰੋਪੇ ਪਾ ਕੇ ਮੈਂ ਨਹੀਂ ਲੈਣੀ, ਮੇਰਾ ਜ਼ਮੀਰ ਮੰਨਦਾ। ਤੇ ਨਾਲੇ ਮੈਨੂੰ ਮੈਨੂੰ ਨਾ ਸਰਦਾਰ ਜਸਵੀਰ ਸਿੰਘ ਡਿੰਪਾ ਚੰਗਾ ਲੱਗਦਾ, ਧੜੱਲੇਦਾਰ ਲੀਡਰ ਆ, ਧੜੱਲੇਦਾਰ ਆਗੂ ਆ, ਕਿਉਂਕਿ ਉਹ ਪਹਿਲਾਂ ਐਮ ਐਲ ਏ ਰਹੇ ਸੀ, ਉਹਨਾਂ ਬਾਰੇ ਸੁਣਦੇ ਗਿਣਦੇ ਰਹੇ ਆ, ਤੇ ਮੇਰਾ ਮਨ ਸੀ ਵੀ ਜੇ ਜੁੜਨਾ ਤੇ ਉਹਨਾਂ ਦੇ ਨਾਲ ਹੀ ਜੁੜਨਾ।
ਹੂੰ ਹੂੰ
ਫਿਰ ਉਹ ਕੁਦਰਤੀ ਇਲੈਕਸ਼ਨ ਜਿੱਤਣ ਤੋਂ ਥੋੜੇ ਸਮੇਂ ਬਾਅਦ ਸਰਦਾਰ ਡਿੰਪਾ ਜੀ ਦਾ ਵੀ ਫੋਨ ਆਇਆ, ਮੈਨੂੰ ਵਧਾਈ ਦਿੱਤੀ ਤੇ ਉਹਨਾਂ ਕਿਹਾ ਮੈਂ ਰਈਏ ਕੋਠੀ ਆ ਤੇ ਤੂੰ ਮੈਨੂੰ ਆਈ। ਮੈਂ ਅਗਲੇ ਦਿਨ ਗਿਆ, ਉਸ ਟਾਈਮ ਨਾ ਉਹਨਾਂ ਦਾ ਗੋਡੇ ਦਾ ਆਪਰੇਸ਼ਨ ਹੋਇਆ ਸੀ ਤੇ ਉਹ ਬੈੱਡ ਰੈਸਟ ਤੇ ਸੀ। ਤੇ ਮੇਰੀ ਸਮਝ ਲਓ ਵੀ ਆਪਣੇ ਲੀਡਰ ਦੇ ਘਰ ਜਿਹੜੀ ਐਂਟਰੀ ਉਹ ਸਿੱਧੀ ਬੈੱਡਰੂਮ 'ਚ ਹੋਈ ਹੈ ਕੰਗ ਸਾਹਿਬ।
ਕਿਆ ਬਾਤ,
ਬੈੱਡਰੂਮ ਤੱਕ ਲੀਡਰ ਦੇ ਜਾਂਦਿਆਂ ਜਾਂਦਿਆਂ ਬਹੁਤ ਸਾਲਾਂ ਬੱਧੀ ਸਮਾਂ ਲੱਗ ਜਾਂਦਾ, ਬੜਾ ਵਿਸ਼ਵਾਸ ਪਾਤਰ ਹੋਣਾ ਪੈਂਦਾ, ਫਿਰ ਬੈੱਡਰੂਮ ਤੇ ਐਂਟਰੀ ਮਿਲਦੀ ਹੈ।
ਟਾਈਮ ਲੱਗ ਜਾਂਦਾ।
ਪਰ ਮੇਰੀ ਸਿੱਧੀ ਐਂਟਰੀ ਉੱਥੇ ਹੋਈ, ਉੱਥੇ ਹੀ ਸਾਡੀ ਗੱਲਬਾਤ ਹੋਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਤੇ ਪਹਿਲਾਂ ਤੋਂ ਹੀ ਚਾਹੁੰਦਾ ਵੀ ਮੈਂ ਤੁਹਾਡੇ ਨਾਲ ਹੀ ਜੁੜ ਕੇ ਤੇ ਕੰਮ ਕਰਨਾ।
ਤੇ ਉਸ ਦਿਨ ਤੋਂ ਕੰਗ ਸਾਹਿਬ ਉਹਨਾਂ ਨੇ ਉਂਗਲ ਫੜ ਕੇ ਮੈਨੂੰ ਰਾਜਨੀਤੀ 'ਚ ਤੋਰਿਆ, ਮੇਰੀ ਉਂਗਲ ਫੜ ਕੇ, ਤੇ ਬੜਾ ਭਰਾਵਾਂ ਵਰਗੂ, ਛੋਟੇ ਭਰਾਵਾਂ ਵਰਗੂ ਹਮੇਸ਼ਾ ਉਹਨਾਂ ਨੇ ਮਾਣ ਦਿੱਤਾ ਤੇ ਮੇਰੇ ਲਈ ਉਹ ਵੱਡੇ ਭਰਾ ਵਾ ਤੇ ਬਹੁਤ ਸਤਿਕਾਰਯੋਗ ਹੈ ਜੀ। ਉਹਨਾਂ ਦਾ ਮੇਰੇ ਮਨ 'ਚ ਬਹੁਤ ਸਤਿਕਾਰ ਆ ਤੇ ਜਿੰਨਾ ਚਿਰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ, ਉਹ ਜਿਹੜਾ ਰੁਤਬਾ ਭਰਾਵਾਂ ਵਾਲਾ ਮੇਰੇ ਮਨ 'ਚ ਉਹਨਾਂ ਦਾ, ਉਹ ਸਦਾ ਕਾਇਮ ਰਹਿਣਾ ਹੈ। ਇੱਥੋਂ ਬਸ ਰਾਜਨੀਤੀ ਦੀ ਸ਼ੁਰੂਆਤ ਹੋ ਗਈ।
ਸ਼ੁਰੂਆਤ ਹੋ ਗਈ। ਤੇ ਜੇਕਰ ਗੱਲ ਕਰੀਏ, ਜਦੋਂ ਰਾਜਨੀਤੀ 'ਚ ਆਪਾਂ ਪੈਰ ਰੱਖਦੇ ਹਾਂ, ਕਿਤੇ ਨਾ ਕਿਤੇ ਪਰਿਵਾਰ ਦਾ ਸਹਿਯੋਗ ਹੋਣਾ ਬੜਾ ਜ਼ਰੂਰੀ ਹੈ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਡੇ ਲਈ?
ਪਰਿਵਾਰ ਦਾ ਤੇ ਬਹੁਤ ਜ਼ਿਆਦਾ ਕੰਗ ਸਾਹਿਬ ਸਹਿਯੋਗ ਆ। ਰਾਜਨੀਤੀ 'ਚ ਬੰਦਾ ਤੇ ਦੋ ਪੈਰ ਨਹੀਂ ਤੁਰ ਸਕਦਾ ਜੇ ਪਰਿਵਾਰ ਦਾ ਸਹਿਯੋਗ ਨਾ ਹੋਵੇ, ਕਿਉਂਕਿ ਘਰ ਪਤਾ ਨਹੀਂ ਕਿਹੜੇ ਵੇਲੇ ਉਹ ਗੱਲ ਉਹ ਥੋੜੀ ਵਿੱਚੇ ਰਹਿ ਗਈ ਆਪਣੀ ਵੀ ਦੋ ਹਜ਼ਾਰ ਅੱਠ ਤੋਂ ਬਾਅਦਾਂ ਪੰਜ ਸਾਲ ਮੈਂ ਫਿਰ ਸਾਡੇ ਸਰਪੰਚ ਅਸੀਂ ਕਰਮ ਸਿੰਘ, ਸਰਦਾਰ ਕਰਮ ਸਿੰਘ ਨੂੰ ਬਣਾਤਾ, ਕਿਉਂਕਿ ਪਿੰਡ ਰਿਜ਼ਰਵ ਕਰਤਾ ਸਾਡਾ।
ਹੂੰ।
ਉਸ ਸਮੇਂ ਵੀ ਸਾਰਾ ਕੰਮ ਮੈਂ ਕੀਤਾ ਵੀ ਉਹਨਾਂ ਨੇ ਬੜਾ ਸਰਦਾਰ ਕਰਮ ਸੋਹਣਾ ਵੀ ਕਿਹਾ ਵੀ ਤੂੰ ਹੀ ਜੋ ਕਰਨਾ, ਤੂੰ ਪੜ੍ਹਿਆ ਲਿਖਿਆ ਵਾ। ਪਾਰਟੀ ਦੀ ਵੀ ਜ਼ਿੰਮੇਵਾਰੀ ਮੇਰੇ ਤੇ ਆ ਗਈ। ਫਿਰ ਪਾਰਟੀ ਨੂੰ ਵੀ ਮੇਰੇ ਜਿਹੜੇ ਪਾਰਟੀ ਦੇ ਵਰਕਰ ਸੀ ਇੱਥੇ ਸਾਰੇ, ਕਾਂਗਰਸ ਪਾਰਟੀ ਦੀ ਸਾਡੀ ਟੀਮ ਸੀ, ਉਹਨਾਂ ਨੇ ਮੈਨੂੰ ਹੀ ਅੱਗੇ ਲਾ ਦਿੱਤਾ ਵੀ ਇਹ ਸਾਰਾ ਜਿਹੜਾ ਹੁਣ ਤੂੰ ਹੀ ਕਰਨਾ ਯਾਰ, ਤੇਰੇ ਨਾਲ ਆ, ਤੂੰ ਪੜ੍ਹਿਆ ਲਿਖਿਆ ਮੁੰਡਾ। ਫਿਰ ਦੋ ਹਜ਼ਾਰ ਤੇਰਾਂ 'ਚ ਸਰਪੰਚੀ ਦੀ ਜਦੋਂ ਚੋਣ ਆ ਗਈ, ਫਿਰ ਸਾਰਿਆਂ ਕਿਹਾ ਵੀ ਤੈਨੂੰ ਲੜਾਉਣੀ ਆ। ਉਹ ਫਿਰ ਇੱਕ ਤਰਫਾ ਚੋਣ ਉਦੋਂ ਜਿਹੜੀ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ, ਸਮੁੱਚੇ ਮੈਂਬਰ ਪੰਚਾਇਤ, ਸਾਰੀ ਪੰਚਾਇਤ ਹੀ ਸਾਡੀ ਬਣੀ ਤੇ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤੇ। ਬੜਾ ਨਗਰ ਨੇ ਬਹੁਤ ਮਾਣ ਸਤਿਕਾਰ ਕੰਗ ਸਾਹਿਬ ਦਿੱਤਾ। ਤੇਰਾਂ ਤੋਂ ਬਾਅਦ ਅਠਾਰਾਂ ਦੇ ਵਿੱਚ ਫਿਰ ਚੋਣ ਆ ਗਈ ਬਲਾਕ ਸੰਮਤੀ ਦੀ। ਉਹ ਫਿਰ ਮੈਨੂੰ ਉਸ ਜ਼ੋਨ ਤੋਂ ਲੜਾਈ ਗਈ ਜਿਸ ਜ਼ੋਨ ਤੋਂ ਕਾਂਗਰਸ ਦਾ ਕੈਂਡੀਡੇਟ ਕਦੀ ਜਿੱਤਿਆ ਨਹੀਂ ਸੀ ਜਦੋਂ ਦਾ ਮੈਂ ਰਾਜਨੀਤੀ ਤੁਰਿਆ ਵੇਖਿਆ।
ਹੂੰ।
ਤੇ ਨਾ ਉਥੋਂ ਸਾਡੇ ਜਿਹੜੇ ਐਮਐਲਏ ਸਤਿਕਾਰਯੋਗ ਲੜਦੇ ਰਹੇ, ਇਹ ਵੀ ਨਹੀਂ ਉਸ ਪਿੰਡ ਤੋਂ ਜਿੱਤ ਸਕੇ। ਤੇ ਮੈਨੂੰ ਉੱਥੋਂ ਉੱਥੇ ਦੀ ਚੋਣ ਲੜਾਈ ਗਈ, ਜਿੱਥੇ ਕਿ ਉਸ ਪਿੰਡ ਨੇ ਵੀ ਇੱਕ ਤਰਫਾ ਹੋ ਕੇ ਸਾਥ ਦਿੱਤਾ। ਸਾਰੀਆਂ ਪਾਰਟੀਆਂ, ਮੇਰੇ ਰਿਸ਼ਤੇਦਾਰੀ, ਮੇਰੇ ਫੁੱਫੜ ਜੀ ਹੋਣੀ, ਕਰਮਜੀਤ ਅੱਜ ਕੱਲ੍ਹ ਅਕਾਲੀ ਆਪ ਪਾਰਟੀ 'ਚ ਚਲੇ ਗਿਆ ਮੁੰਡਾ ਸਰਪੰਚ, ਉਹ ਸਾਡਾ ਭਰਾ, ਉਹਨੇ ਕਮਾ, ਉਹਨਾਂ ਨੇ ਬੜਾ ਸਹਿਯੋਗ ਸਾਥ ਦਿੱਤਾ ਭਰਾਵਾਂ ਵਰਗੂ।
ਕਰਮਜੀਤ ਸਿੰਘ ਕਮਾ,
ਬਾਬਾ ਜੀ ਹੋਣੀ ਡੇਰੇ ਵਾਲੇ, ਉਹਨਾਂ ਨੇ ਵੀ ਕਹਿ ਕੇ ਸਾਰਿਆਂ ਤੇ ਇੱਕ ਤਰਫਾ ਇਲੈਕਸ਼ਨ ਜਿਹੜੀ ਹੋਈ, ਮੈਂ ਛੇ ਸੌ ਬਾਨਵੇਂ ਵੋਟਾਂ ਨਾਲ ਲੀਡ ਕਰਕੇ ਬਲਾਕ ਸੰਮਤੀ ਜਿੱਤੀ। ਫਿਰ ਉਸ ਤੋਂ ਬਾਅਦ ਵਾਈਫ ਅਠਾਰਾਂ ਜੀ ਸਰਪੰਚ ਬਣ ਗਈ ਜੀ। ਫਿਰ ਉਸ ਤੋਂ ਬਾਅਦ ਚੌਵੀ ਦੇ ਵਿੱਚ ਹੁਣ ਫਿਰ ਚੋਣ ਆ ਗਈ ਸਰਪੰਚੀ ਦੀ, ਜਿਹੜੀ ਕਿ ਹੁਣ ਆਮ ਪਾਰਟੀ ਦੀ ਸਰਕਾਰ ਸੀ, ਰਿਜ਼ਰਵ ਸੀਗੀ। ਰਿਜ਼ਰਵ ਦੇ ਵਿੱਚ ਫਿਰ ਮੇਰੇ ਵਾਈਫ ਹੁਣ ਮੈਂਬਰ ਪੰਚਾਇਤ ਦੀ ਚੋਣ ਵਾਈਫ ਨੇ ਲੜੀ ਆ ਤੇ ਉਹ ਵੀ ਜਿੱਤੀ ਆ। ਮਤਲਬ ਅਸੀਂ ਜਿਹੜੀ ਲਗਾਤਾਰ ਸੋਲਾਂ ਸਾਲ ਸਾਡਾ ਉਹ ਤਿੰਨ ਟਰਮਾਂ ਚੱਲੀਆਂ ਤੇ ਉਸ ਤੋਂ ਬਾਅਦ ਹੁਣ ਵਾਈਫ ਫਿਰ ਪੰਚਾਇਤ ਚ ਮੈਂਬਰ ਆ। ਆ ਜਦੋਂ ਪੰਜ ਸਾਲ ਪੂਰੇ ਹੋਣੇ ਤੇ ਲਗਾਤਾਰ ਪੰਚਾਇਤ ਚ ਇੱਕੀ ਸਾਲ ਦੀ ਇੱਕੀ ਸਾਲਾਂ ਦੀ ਨੁਮਾਇੰਦਗੀ ਹੋ ਜਾਣੀ ਹੈ।
ਕਿਆ ਬਾਤ।
ਤੇ ਬੜਾ ਨਗਰ ਦਾ ਮਾਣ ਆ, ਪਿੰਡ ਵਾਲਿਆਂ ਦਾ ਮੈਂ ਬਹੁਤ ਧੰਨਵਾਦੀ ਆ, ਬਹੁਤ ਮਾਣ ਪਿਆਰ ਉਹਨਾਂ ਨੇ ਦਿੱਤਾ ਤੇ ਮੈਂ ਜਿੰਨੇ ਜੋਗਾ ਮੈਂ ਵੀ ਨਗਰ ਦੀ ਸੇਵਾ 'ਚ, ਮੈਂ ਹਰ ਹਰ ਇੱਕ ਦੀ ਸੇਵਾ 'ਚ ਮੈਂ ਵੀ ਕਦੀ ਪਿੱਛੇ ਨਹੀਂ ਹਟਿਆ।
ਠੀਕ ਹੈ ਜੀ। ਤੇ ਥੋੜਾ ਜਿਹਾ ਅੱਗੇ ਵਧਦੇ ਹਾਂ, ਤੁਹਾਡੇ ਜੀਵਨ ਦੇ ਸਫ਼ਰ ਦੇ ਨਾਲ ਨਾਲ ਹੀ ਅਗਲੇ ਕੁਝ ਪਹਿਲੂ ਰਾਜਨੀਤੀ ਦੇ ਵੀ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗੇ। ਜਿੱਦਾਂ ਕਿ ਹਲਕਾ ਬਾਬਾ ਬਕਾਲਾ ਦੀ ਸਿਆਸਤ ਦਾ ਦੌਰ ਚੱਲ ਰਿਹਾ, ਜੇ ਇੱਕ ਦੋ ਦਿਨ ਪਹਿਲਾਂ ਜਾਂ ਤਿੰਨ ਚਾਰ ਦਿਨ ਪਹਿਲਾਂ ਵੀ ਅਖਬਾਰਾਂ ਦੀ ਕਟਿੰਗ ਵੇਖੀ ਅਸੀਂ, ਉਹਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਕਾਂਗਰਸ ਦਿਖ ਰਹੀ ਹੈ। ਕਿਤੇ ਨਾ ਕਿਤੇ ਅਖਬਾਰਾਂ 'ਚ ਕਟਿੰਗਾਂ ਲੱਗ ਰਹੀਆਂ ਕਿ ਕੁਝ ਵਿਅਕਤੀ ਜਿਹੜੇ ਗੁੰਮਰਾਹ ਕਰ ਰਹੇ ਆ। ਉਸ ਚੀਜ਼ ਨੂੰ ਕਿੱਦਾਂ ਵੇਖਦੇ ਕਿ ਰਾਜਨੀਤੀ ਦੇ ਵਿੱਚ ਕਾਂਗਰਸ ਤਾਂ ਪਾਰਟੀ ਬਾਬਾ ਬਕਾਲਾ ਸਾਹਿਬ ਵਿਖੇ ਦੋ ਧੜੇ ਆ ਕਿ ਨਹੀਂ ਇੱਕ ਹੀ ਧੜਾ?
ਵੇਖੋ ਕੰਗ ਸਾਹਿਬ, ਮੈਂ ਸਮਝਦਾ ਪਾਰਟੀਆਂ ਦੇ ਵਿੱਚ ਨਹੀਂ ਕਦੀ ਵੀ ਧੜੇਬੰਦੀਆਂ ਹੁੰਦੀਆਂ। ਧੜੇਬੰਦੀਆਂ ਇਨਸਾਨਾਂ ਦੇ ਨਾਲ, ਅਗਾੜੀ ਜਿਹੜੇ ਬੰਦੇ ਲੀਡਰ ਹੁੰਦੇ ਆ ਉਹਨਾਂ ਦੇ ਨਾਲ ਧੜੇਬੰਦੀਆਂ ਹੋ ਜਾਂਦੀਆਂ, ਪਾਰਟੀਆਂ 'ਚ ਕੋਈ ਧੜੇਬੰਦੀ ਨਹੀਂ। ਤੁਸੀਂ ਦੇਖਿਆ ਹੋਣਾ ਬਾਬੇ ਬਕਾਲਾ ਸਾਹਿਬ ਦਾ ਮੇਲਾ ਆਇਆ, ਕਾਨਫਰੰਸ ਪੰਜਾਬ ਲੈਵਲ ਦੀ ਕਾਨਫਰੰਸ ਪਾਰਟੀ ਦੀ ਹੁੰਦੀ ਆ ਰਾਜ ਪੱਧਰੀ। ਉਹਦੇ ਵਿੱਚ ਜੋ ਪਾਰਟੀ ਨੇ ਹੁਕਮ ਲਾਇਆ ਸੀ ਵੀ ਇੱਕੇ ਸਟੇਜ ਤੇ ਇੱਕੇ ਪਲੇਟਫਾਰਮ ਤੇ ਆਪਾਂ ਇਹ ਮੇਲੇ ਨੂੰ ਮਨਾਇਆ ਜਾਣਾ ਵਾ, ਕੋਈ ਧੜੇਬੰਦੀ ਨਹੀਂ। ਅਸੀਂ ਬਿਲਕੁਲ ਪਾਰਟੀ ਦਾ ਹੁਕਮ ਮੰਨਿਆ ਸਾਰਿਆਂ ਨੇ। ਜੋ ਪ੍ਰਧਾਨ ਸਾਹਿਬ ਨੇ, ਰਾਜਾ ਵੜਿੰਗ ਜੀ ਨੇ ਜਿਹੜੇ ਹੁਕਮ ਸਾਨੂੰ ਕੀਤਾ ਸੀ, ਅਸੀਂ ਉਸ ਹੂ ਬਹੂ ਇੱਕ ਜਗ੍ਹਾ ਹੋ ਕੇ ਉਹਨੂੰ ਮਨਾਇਆ। ਦੂਸਰੇ ਨੰਬਰ ਤੇ ਥੋੜੇ ਦਿਨ ਪਹਿਲਾਂ ਵੀ ਇੱਕ ਪ੍ਰੋਗਰਾਮ ਹੋਇਆ ਵਾ ਜਿਹ 'ਚ ਸੀਪੀ ਜੋਸ਼ੀ ਜੀ ਦਿੱਲੀ ਤੋਂ ਆਏ ਸੀ, ਉਹ ਵੀ ਅਸੀਂ ਇੱਕ ਜਗ੍ਹਾ ਸਾਰਾ ਪ੍ਰੋਗਰਾਮ ਕੀਤਾ, ਇੱਕ ਜਗ੍ਹਾ ਕੀਤਾ। ਪਰ ਉਹਦੇ ਵਿੱਚ ਇਹ ਗੱਲ ਆ ਨਾ ਵੀ ਜਿਹੜੀ ਜੀ ਸਾਡੀ ਇੱਥੋਂ ਦੀ ਹਲਕੇ ਦੀ ਧੜੇਬੰਦੀ ਆ, ਉਹਦਾ ਤੇ ਇਸ ਪਾਰਟੀ ਦੇ ਪ੍ਰੋਗਰਾਮਾਂ ਦਾ ਨਹੀਂ ਕੋਈ ਵੀ ਆਪਸੀ ਮਸਲਾ ਹੈਗਾ। ਪਾਰਟੀ ਦੇ ਪ੍ਰੋਗਰਾਮ ਪਾਰਟੀ ਦੇ ਹੁਕਮ ਨਾਲ ਹੋਣੇ ਆ, ਉੱਥੇ ਅਸੀਂ ਸਾਰੇ ਪਾਰਟੀ ਦੇ ਅਸੀਂ ਕਾਂਗਰਸੀ ਆ। ਜਿੱਥੋਂ ਹਲਕੇ ਦੀ ਗੱਲ ਆ ਜਾਂਦੀ ਆ, ਉੱਥੇ ਧੜੇਬੰਦੀ ਤੇ ਵੇਖੋ ਹੈ ਹੀ ਹੈ ਆ, ਉਹਦੇ ਵਿੱਚ ਕੋਈ ਦੋ ਰਾਇ ਨਹੀਂ ਆ, ਕਿਉਂਕਿ ਜੋ ਰਾਜਨੀਤੀ 'ਚ ਜੋ ਸਟੇਜਾਂ ਤੇ ਦਿਖਦਾ ਹੁੰਦਾ ਉਹ ਕਦੀ ਅਸਲ 'ਚ ਕੰਗ ਸਾਹਿਬ ਸੱਚ ਹੁੰਦਾ ਨਹੀਂ।
ਪਰਦੇ ਦੇ ਪਿੱਛੇ ਇੱਕ ਹੋਰ ਪਰਦਾ ਜ਼ਰੂਰ ਹੁੰਦਾ।
ਪਰਦੇ ਦੇ ਪਿੱਛੇ ਪਰਦਾ ਹੁੰਦਾ ਆ।
ਹੂੰ ਉਸ ਪਰਦੇ ਚੋਂ ਐਕਟਰ ਨਿਕਲ ਕੇ ਬਾਹਰ ਆਉਂਦੇ।
ਚਲੋ ਤੁਸੀਂ ਜੋ ਮਰਜ਼ੀ ਕਰੋ।
ਅੱਛਾ, ਨਹੀਂ, ਦੇਖਣ ਚ ਤੇ ਜ਼ਰੂਰ ਲੱਗ ਰਿਹਾ ਕਿ ਇੱਕ ਧੜਾ ਭਲਾਈਪੁਰ ਸਾਹਿਬ ਦਾ, ਇੱਕ ਧੜਾ ਹਲਕੇ ਬਾਬੇ ਬਕਾਲੇ ਸਾਹਿਬ ਦੀ ਗੱਲ ਕਰਦਾ, ਡਿੰਪਾ ਸਾਹਿਬ ਦਾ। ਪਰ ਤੁਸੀਂ ਇਸ ਤਰੀਕੇ ਨਾਲ ਮੰਚ ਤੇ ਇੱਕ ਇਕੱਠ ਹੋ ਜਾਂਦੇ, ਪਰ ਹਲਕੇ ਦੇ ਵਿੱਚ ਸਿਨੈਰੀਓ ਕੁਝ ਹੋਰ ਆ।
ਵੇਖੋ ਕੰਗ ਸਾਹਿਬ, ਗੱਲ ਇਹ ਆ ਵੀ ਭਲਾਈਪੁਰ ਸਾਹਿਬ ਨੂੰ ਟਿਕਟ ਦਵਾਈ ਸਾਡੇ ਜਰਨੈਲ ਸਰਦਾਰ ਜਸਬੀਰ ਸਿੰਘ ਜੀ ਡਿੰਪਾ, ਉਹਨਾਂ ਨੇ ਜਦੋਂ ਟਿਕਟ ਮਿਲੀ, ਸਾਰੀ ਇਲੈਕਸ਼ਨ ਜਿ ਖਰਚਾ ਇੰਨਾ ਜੋ ਇਲੈਕਸ਼ਨ ਤੇ ਹੋਇਆ, ਸਭ ਤੋਂ ਪਹਿਲਾਂ ਉਹਨਾਂ ਨੇ ਉਹਦੇ ਵਿੱਚ ਯੋਗਦਾਨ ਆਪਣਾ ਵੱਡਾ ਪਾਇਆ ਵੀ ਆਹ ਲਓ ਫੜੋ ਬਈ, ਇਲੈਕਸ਼ਨ ਤੁਸੀਂ ਲੜਨੀ ਆ, ਤਗੜੇ ਹੋ ਕੇ ਲੜੋ, ਤੇ ਸਾਰੇ ਵਰਕਰ ਜਿਹੜੇ ਉਹ ਵੀ ਆਪਣਾ ਮਦਦ ਜਿੰਨੀ ਵੀ ਹੁੰਦੀ ਆ ਕਰਨੀ, ਆਪਾਂ ਇਹ ਸੀਟ ਜਿੱਤਣੀ ਆ। ਸਭ ਤੋਂ ਵੱਡਾ ਇਹ ਯੋਗਦਾਨ ਸਰਦਾਰ ਡਿੰਪਾ ਸਾਹਿਬ ਦਾ ਹੈ। ਵੇਖੋ ਉਹਨਾਂ ਨੇ ਐਮਐਲ ਐਮਐਲਏ ਬਣਾਇਆ ਭਲਾਈਪੁਰ ਸਾਹਿਬ ਨੂੰ, ਅਸੀਂ ਤੇ ਜੋ ਉਹਨਾਂ ਨੇ ਕੀਤਾ ਅਸੀਂ ਤੇ ਉਹਨਾਂ ਦੇ ਹੁਕਮ ਤੇ ਫੁੱਲ ਚੜਾਏ। ਫਿਰ ਠੀਕ ਆ ਭਲਾਈਪੁਰ ਸਾਹਿਬ ਵੀ ਜਦੋਂ ਅਸੀਂ ਬਣਾਇਆ, ਵੇਖੋ ਅਸੀਂ ਬਣਾਇਆ, ਕਿਸੇ ਨੇ ਥੋੜੀ, ਅਸੀਂ ਦਿਨ ਰਾਤ ਉਹਨਾਂ ਨਾਲ ਮਿਹਨਤ ਕੀਤੀ ਆ, ਸਾਡਾ ਵੀ ਪਿਆਰ ਸੀ ਉਹਨਾਂ ਦੇ ਨਾਲ ਕਿ ਠੀਕ ਆ ਵੀ ਅਸੀਂ ਸਾਡੇ ਐਮਐਲਏ, ਅਸੀਂ ਆਪਦੇ ਐਮਐਲਏ ਨੂੰ ਬਣਾਇਆ।
ਫਿਰ ਵੇਖੋ, ਗੱਲ ਇਹ ਆ ਵੀ ਹੁਣ ਭਲਾਈਪੁਰ ਸਾਹਿਬ ਨੇ ਅਕਸਰ ਹੀ ਮੈਂ ਤੇ ਵੇਖਦਾ ਉਹਨਾਂ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਤੇ ਉਹਨਾਂ ਦੇ ਐਮਐਲਏਆਂ ਦੇ ਗੱਡੀ ਦੇ ਵਿੱਚ ਕਾਂਗਰਸੀ ਚੜੇ ਹੁੰਦੇ ਸੀ। ਫਿਰ ਜਦੋਂ ਸਾਡੀ ਸਰਕਾਰ ਕਾਂਗਰਸ ਦੀ ਆ ਗਈ, ਭਲਾਈਪੁਰ ਸਾਹਿਬ ਉਹਨਾਂ ਨੇ ਅਕਾਲੀ ਗੱਡੀ 'ਚ ਚੜਾ ਲਏ। ਤੇ ਫਿਰ ਵਰਕਰ ਜਿਹੜਾ ਕੰਮ ਕਰਦਾ, ਜਿਹੜਾ ਮਿਹਨਤ ਕਰਦਾ, ਜਿਹੜਾ ਦਿਨ ਰਾਤ ਪਾਰਟੀ ਸਾਲਾਂ ਬੱਧੀ ਜਿਸ ਬੰਦਿਆਂ ਨੇ ਮਿਹਨਤ ਕੀਤੀ ਹੋਵੇ, ਉਹਨਾਂ ਨੂੰ ਦੁੱਖ ਤੇ ਕੰਗ ਸਾਹਿਬ ਹੁੰਦਾ ਹੀ ਹੈ ਨਾ ਵੀ ਸਾਡਾ ਫਿਰ ਕੀ ਮੁੱਲ ਆ।
ਬਿਲਕੁਲ।
ਫਿਰ ਵੀ ਦਫ਼ਤਰ ਰਿਹਾ ਦਫ਼ਤਰ ਰਿਹਾ।
ਤੇ ਦਫ਼ਤਰ ਵੀ ਰਿਹਾ ਭਲਾਈਪੁਰ ਸਾਹਿਬ।
ਵੇਖੋ, ਜਦੋਂ ਭਲਾਈਪੁਰ ਸਾਹਿਬ ਐਮਐਲਏ ਬਣੇ, ਸਾਡਾ ਅਸੀਂ ਉਹਨਾਂ ਦਾ ਮਾਣ ਕਰਦੇ, ਪ੍ਰੇਮ ਸੀ ਪੀ ਐਮਐਲਏ ਬਣਾਇਆ ਸੀ। ਕੁਦਰਤੀ ਇੱਕ ਦਿਨ ਇੱਥੇ ਬੈਠੇ ਮੇਰੇ ਕੋਲ ਤੇ ਉਹ ਕਹਿਣ ਲੱਗੇ, ਕਹਿੰਦੇ ਵੀ ਦਫ਼ਤਰ ਬਣਾਉਣਾ ਹੈ ਰਈਏ ਤੇ ਕੋਈ ਜਗ੍ਹਾ ਹੀ ਵੇਖ ਰਹੇ ਹਾਂ ਤੇ ਆ ਵਧੀਆ ਮੈਨੂੰ ਤੇ ਲੱਗਦਾ ਆਪਾਂ ਇੱਥੇ ਨਾ ਬਹਿ ਜਾ ਕਰੀਏ, ਬਣਾ ਲਈ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਂ ਤੇ ਸਰਪੰਚ ਆ, ਮੈਂ ਤੇ ਆਪਣਾ ਕੰਮ ਮਾੜਾ ਜਿਹੜਾ ਪੰਚਾਇਤਾਂ ਨੂੰ ਦੇਖਣਾ ਹੁੰਦਾ ਕੁਛ ਮੈਂ ਸਾਈਡ ਤੇ ਵੀ ਕਰ ਸਕਦਾ, ਕੋਈ ਗੱਲ ਨਹੀਂ, ਤੁਸੀਂ ਆਪਦਾ ਤੁਸੀਂ ਕਰ ਲਓ, ਜਿੰਨਾ ਚਿਰ ਨਹੀਂ ਤੁਸੀਂ ਦਫ਼ਤਰ ਜੇ ਕੋਈ ਕਿਤੇ ਬਣਦਾ ਬਣਾਉਂਦਾ ਤੁਸੀਂ ਵਰਤੋ, ਕੋਈ ਗੱਲ ਨਹੀਂ। ਉਹ ਚ ਕੰਗ ਸਾਹਿਬ ਉਹ ਜਿਹੜੇ ਦਫ਼ਤਰ ਬਣਾਇਆ ਤੇ ਮੈਂ ਕੋਈ ਕਿਸੇ ਤੋਂ ਪੈਸਾ ਲਿਆ? ਦਫ਼ਤਰ ਤੇ ਮੇਰਾ ਮੈਂ ਬਣਿਆ ਦਿੱਤਾ ਨਾ। ਫਿਰ ਵੇਖੋ, ਇੱਥੇ ਚਾਹ ਪਾਣੀ ਦਾ ਇੰਨੇ ਵਰਕਰਾਂ ਦਾ ਇੱਥੇ ਦੋ ਦੋ ਪੰਜ ਪੰਜ ਸੌ ਬੰਦਾ ਇਕੱਠਾ ਹੋ ਜਾਂਦਾ, ਸਾਰੀ ਸਿਰਦਰਦੀ ਮੇਰੀ ਹੁੰਦੀ ਸੀ। ਬਾਹਰੋਂ ਦਫ਼ਤਰੋਂ ਉੱਠਣਾ, ਕਿਸੇ ਕੋਈ ਅਫਸਰ ਆ ਗਿਆ ਜੀ ਡਰਾਇੰਗ ਰੂਮ ਖਾਲੀ ਕਰ ਦਿਓ, ਇੱਥੇ ਮਿਲਣਾ। ਕਿਸੇ ਨੂੰ ਡਰਾਇੰਗ ਰੂਮ 'ਚ ਮਿਲਣਾ, ਇੱਥੇ ਚਾਰ ਬੰਦੇ ਵੱਧ ਆ ਜਾਣੇ ਜੀ, ਕੋਈ ਹੋਰ ਆ ਗਿਆ ਬੈੱਡਰੂਮ ਵੀ ਖਾਲੀ ਕਰ ਦਿਓ, ਉੱਥੇ ਜਾ ਕੇ ਮਿਲਣਾ। ਮੇਰੇ ਤੇ ਬੈੱਡਰੂਮ ਤੱਕ ਸਾਰੇ ਵਰਕਰ ਜਾਣਦੇ ਆ, ਜਿਹੜੇ ਅੱਜ ਭਲਾਈਪੁਰ ਸਾਹਿਬ ਦੇ ਨਾਲ ਆ, ਉਹਨਾਂ ਨੂੰ ਵੀ ਪੁੱਛ ਲਿਓ ਵੀ ਇਦਾਂ ਹੀ ਹੁੰਦਾ ਰਿਹਾ, ਕੋਈ ਰਵੀ ਨੇ ਝੂਠ ਨਹੀਂ ਬੋਲਿਆ। ਇੰਨੀ ਜ਼ਿਆਦਾ ਮਤਲਬ ਮੈਂ ਉਹ ਸਿਰਦਰਦੀ ਝੱਲੀ ਆ। ਮੈਂ ਕੰਗ ਸਾਹਿਬ ਜੇ ਮੇਰੇ ਕੋਲ ਦਫ਼ਤਰ ਸੀ ਤੇ ਮੈਂ ਕੋਈ ਭਲਾਈਪੁਰ ਸਾਹਿਬ ਦੱਸਣ ਮੈਨੂੰ, ਮੈਂ ਕੋਈ ਕੰਮ ਲਿਆ, ਮੈਂ ਕੋਈ ਰੇਤ ਦਾ ਠੇਕਾ ਲਿਆ, ਮੈਂ ਕੋਈ ਸ਼ਰਾਬ ਦੇ ਠੇਕੇ ਲਏ, ਮੈਂ ਕੋਈ ਨਸ਼ਾ ਵੇਚਿਆ, ਫੀਮ ਵੇਚੀ, ਭੁੱਕੀ ਵੇਚੀ, ਜਾਂ ਇਹਨਾਂ ਇਹਨਾਂ ਦੇ ਸਿਰ ਤੇ ਮੈਂ ਕੋਈ ਸਰਕਾਰ ਦੇ ਸਿਰ ਤੇ ਕੰਮ ਕੀਤਾ? ਕੰਗ ਸਾਹਿਬ ਆਪਾਂ ਆਪਣੀ ਬਾਲ ਕੇ ਸੇਕੀ ਆ, ਕੋਈ ਉਂਗਲ ਖੜੀ ਕਰਕੇ ਨਹੀਂ ਕਹਿ ਸਕਦਾ ਨਾ ਕਿਸੇ ਸਰਕਾਰ ਵੇਲੇ ਜੇਕਰ ਰੁਪਈਏ ਦਾ ਵੀ ਕੰਮ ਰਵੀ ਨੇ ਸਰਕਾਰ ਦੇ ਸਿਰ ਤੇ ਕੀਤਾ ਹੋਵੇ ਤਾਂ ਮੈਂ ਦੇਣਦਾਰ ਹਾਂ।
ਹੂੰ ਤੇ ਜੇਕਰ ਗੱਲ ਕਰੀਏ ਤੁਸੀਂ ਚਲੋ ਉਹ ਦਫ਼ਤਰ ਦੀ ਗੱਲ ਹੋ ਗਈ, ਪਰ ਜਦੋਂ ਰਾਜਨੀਤੀ ਦੇ ਵਿੱਚ ਕੋਈ ਲੀਡਰ ਹੁੰਦਾ ਕਹਿ ਲਈਏ ਉਦੋਂ ਤੇ ਜਦੋਂ ਉਹ ਲੀਡਰੀ ਤੋਂ ਕਿਤੇ ਕਿਨਾਰਾ ਹੋ ਜਾਂਦਾ ਉਹਦਾ, ਜਾਂ ਕਹਿ ਦਈਏ ਕਿ ਦੂਜੀ ਪਾਰਟੀ ਜਿੱਤ ਜਾਂਦੀ, ਤੇ ਫਿਰ ਉਹਨਾਂ ਵਰਕਰਾਂ ਦਾ ਜਾਂ ਕਹਿ ਦਈਏ ਉਹਨਾਂ ਲੀਡਰਾਂ ਦਾ ਇੱਕ ਦੂਜੇ 'ਚ ਕੜੱਤਣ ਕਿਉਂ ਪੈਦਾ ਹੋ ਜਾਂਦੀ?
ਵੇਖੋ, ਕੜੱਤਣ ਜਿਹੜੀ ਇਹ ਸਾਡੇ ਹਲਕੇ ਦੀ ਗੱਲ ਹੈ ਨਾ ਕੰਗ ਸਾਹਿਬ, ਜਾਂ ਸਾਡੇ 'ਚ ਜਿਹੜੀ ਕੜੱਤਣ ਸੀਗੀ, ਇਹ ਕੜੱਤਣ ਤਾਂ ਕੋਈ ਕਰੀਬ ਕਰੀਬ ਦੋ ਢਾਈ ਸਾਲ ਬਾਅਦ ਹੀ ਪੈ ਗਈ ਸੀ, ਜਦੋਂ ਸਰਦਾਰ ਭਲਾਈਪੁਰ ਸਾਹਿਬ ਹੋਣਾ ਨੇ ਇਹੋ ਟੀਚਾ ਮਿਥ ਲਿਆ ਗਿਆ ਸੀਗਾ ਵੀ ਮੈਂ ਆਪ ਦਾ ਧੜਾ ਖੜਾ ਕਰਨਾ ਤੇ ਸਰਦਾਰ ਜਸਵੀਰ ਸਿੰਘ ਡਿੰਪੇ ਦੇ ਮੈਂ ਧੜੇ ਨੂੰ ਨੀਵਾਂ ਕਰਨਾ, ਵੀ ਉਹਨਾਂ ਉਹ ਧੜਾ ਖਤਮ ਹੋ ਜਾਣਾ ਚਾਹੀਦਾ ਕਿਉਂਕਿ ਅੱਗੇ ਹੁਣ ਮੈਂ ਰਾਜ ਕਰਨਾ ਇੱਥੇ।
ਪਰ ਵੇਖੋ ਉਹਨਾਂ ਦਾ ਬਹੁਤ ਵੱਡਾ ਔਰਾ ਸਰਦਾਰ ਜਸਵੀਰ ਸਿੰਘ ਡਿੰਪਾ ਹੋਣਾ ਦਾ ਇਸ ਹਲਕੇ, ਉਹਨਾਂ ਦੇ ਫਾਦਰ ਸਾਹਿਬ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਉਹਨਾਂ ਨੇ ਇਸ ਹਲਕੇ 'ਚ ਲੋਕਾਂ ਦੇ ਨਾਲ ਖੜੇ ਆ, ਲੋਕਾਂ ਦੇ ਕੰਮ ਕੀਤੇ ਆ, ਚੰਗੇ ਮਾੜੇ ਸਮੇਂ ਉਹ ਲੋਕਾਂ ਦੀ ਬਾਂਹ ਫੜਦੇ ਆ।
ਹੂੰ
ਵੇਖੋ ਆਪ ਇੱਕੋ ਟੌਪ ਦੇ ਲੀਡਰ ਆ, ਉਹਨਾਂ ਦਾ ਇੱਕ ਭਰਾ ਟੌਪ ਦਾ ਅਫਸਰ ਆ ਪੰਜਾਬ ਦਾ, ਇੱਕ ਟੌਪ ਦਾ ਕਾਰੋਬਾਰੀ ਆ, ਉਹਨਾਂ ਦੇ ਮੁਕਾਬਲਾ ਤਾਂ ਨਹੀਂ ਕੰਗ ਸਾਹਿਬ ਕੋਈ ਕਰ ਸਕਦਾ ਨਾ।
ਹੂੰ
ਜੋ ਉਹ ਕਰ ਸਕਦੇ ਉਹ ਕਿਸੇ ਕਿਸੇ ਨੂੰ ਵੀ ਉਹਨਾਂ ਨੇ ਕਦੀ ਮੋੜਿਆ ਨਹੀਂ, ਕਦੀ ਕਿਸੇ ਦੀ ਨਾ ਨਹੀਂ ਕੀਤੀ। ਵੇਖੋ ਮੇਰੇ ਨਾਲ ਕਾਹਦੀ ਆ, ਮੇਰੇ ਨਾਲ ਵਿਗਾੜ ਤੇ ਇਸੇ ਗੱਲ ਦਾ ਹੀ ਹੋਇਆ ਵੀ ਮੇਰੇ ਨਾਲ ਭਲਾਈਪੁਰ ਸਾਹਿਬ ਨੇ ਮੈਨੂੰ ਲੱਗਦਾ ਚਾਰ ਪੰਜ ਵਾਰੀ ਤੇ ਮੇਰੇ ਨਾਲ ਹੀ ਇਹ ਗੱਲ ਕੀਤੀ ਆ ਵੀ ਉਹ ਜੀ ਆਪਾਂ ਨੂੰ ਹੁਣ ਦੱਬਦੇ ਆ, ਉਹ ਖਰਾਬ ਕਰਦੇ ਆ, ਉਹ ਐਂ ਕਰਦੇ ਆ, ਆਪਾਂ ਨੂੰ ਵੱਖਰਾ ਧੜਾ ਕਰ ਲੈਣਾ ਚਾਹੀਦਾ ਵੱਖਰਾ, ਕਿਉਂਕਿ ਇੱਥੇ ਦਫ਼ਤਰ ਸੀ, ਉਹ ਸੋਚਦੇ ਸ਼ਾਇਦ ਵੀ ਰਵੀ ਵੀ ਜਿੱਦਾਂ ਮੈਂ ਉਦਾਂ ਹੀ ਹੋਣਾ।
ਹੂੰ ਨਾਲ
ਪਰ ਮੈਂ ਵੇਖੋ ਮੇਰੇ ਸਰਦਾਰ ਡਿੰਪਾ ਸਾਹਿਬ ਮੇਰੇ ਵੱਡੇ ਭਰਾ ਵਾ, ਉਹਨਾਂ ਨੇ ਕਦੀ ਅੱਜ ਤੱਕ ਮੇਰੀ ਕਿਸੇ ਗੱਲ ਨੂੰ ਮੋੜਿਆ ਨਹੀਂ, ਮੇਰਾ ਉਹ ਇੰਨਾ ਮਾਣ ਕਰਦੇ, ਇੱਕ ਚੰਗੇ ਪਰਿਵਾਰ ਦੇ ਨਾਲ ਮੇਰੇ ਸੰਬੰਧ ਆ, ਤੇ ਮੈਂ ਨਿੱਕੀ ਜਿਹੀ ਗੱਲ ਤੋਂ ਕੋਈ ਅਹੁਦਾ ਲੈਣ ਤੋਂ, ਕੋਈ ਚੇਅਰਮੈਨੀ ਲੈਣ ਵਾਸਤੇ ਕੋਈ ਇਹਨਾਂ ਲਾਲਚਾਂ ਦੇ ਵਿੱਚ ਮੈਂ ਆਪਦੀ ਜ਼ਮੀਰ ਥੋੜਾ ਵੇਚ ਸਕਦਾ। ਮੈਂ ਆਪਣੀ ਕੰਗ ਸਾਹਿਬ ਜ਼ਮੀਰ ਨਹੀਂ ਵੇਚੀ, ਤੇ ਮੈਂ ਉਦੋਂ ਹੀ ਇਹਨਾਂ ਨੂੰ ਭਲਾਈਪੁਰ ਸਾਹਿਬ ਨੂੰ ਹਾਰ ਕੇ ਫਿਰ ਮੈਂ ਚੌਥੀ ਪੰਜਵੀਂ ਵਾਰ ਕਹਿ ਦਿੱਤਾ, ਮੈਂ ਕਿਹਾ ਉਹ ਮੇਰੇ ਵੱਡੇ ਭਰਾ ਵਾ, ਸਤਿਕਾਰਯੋਗ ਆ, ਮੈਨੂੰ ਉਹਨਾਂ ਨੇ ਤੋਰਿਆ ਬਾਂਹ ਫੜ ਕੇ, ਉਂਗਲ ਫੜ ਕੇ, ਉਹਨਾਂ ਨਾਲ ਮੇਰਾ ਕੀ ਵਿਗਾੜਿਆ? ਮੈਂ ਤੁਹਾਡਾ ਸਤਿਕਾਰ ਕਰਦਾ, ਤੁਸੀਂ ਸਾਡੇ ਐਮਐਲਏ ਆ, ਤੁਸੀਂ ਵੱਡੇ ਭਰਾ, ਜੇ ਉਹ ਐਮਪੀ ਤੁਸੀਂ ਐਮਐਲਏ ਆ, ਮੈਂ ਤੁਹਾਡਾ ਵੀ ਸਤਿਕਾਰ ਕਰਦਾ ਆ। ਉਹਨਾਂ ਨੇ ਤੇ ਕਦੀ ਨਹੀਂ ਕਿਹਾ ਵੀ ਕੋਈ ਭਲਾਈਪੁਰ ਸਾਹਿਬ ਦਾ ਨੁਕਸਾਨ ਕਰੋ ਜਾਂ ਇਹਨਾਂ ਤੋਂ ਪਿਛਾਂਹ ਹੋ ਜਾ ਜਾਂ ਤੂੰ ਇਹਨਾਂ ਨੂੰ ਦਫ਼ਤਰ ਕਿਉਂ ਦਿੱਤਾ। ਇੱਕ ਵਾਰ ਵੀ ਕਦੀ ਡਿੰਪਾ ਸਾਹਿਬ ਨੇ ਮੈਨੂੰ ਇਹ ਗੱਲ ਨਹੀਂ ਕਹੀ ਤੇ ਤੁਸੀਂ ਕਿਉਂ ਇਹ ਗੱਲਾਂ ਕਰਦੇ ਹੋ। ਤੇ ਮੈਂ ਨਹੀਂ, ਮੈਂ ਮੈਂ ਤੁਹਾਡਾ ਸਤਿਕਾਰ ਕਰਦਾ ਵਾਂ, ਮੈਂ ਤੁਹਾਡੇ ਨਾਲ ਆ, ਪਰ ਮੈਂ ਉਹਨਾਂ ਨੂੰ ਨਹੀਂ ਛੱਡ ਸਕਦਾ, ਉਹ ਮੇਰੇ ਵੱਡੇ ਭਰਾ, ਮੈਂ ਨਹੀਂ ਛੱਡ ਸਕਦਾ। ਇਹ ਗੱਲ ਫਿਰ ਭਲਾਈਪੁਰ ਸਾਹਿਬ ਨੇ ਫਿਰ ਹੌਲੀ ਹੌਲੀ ਇਹਨਾਂ ਸਾਡੀਆਂ ਵਧੀਆਂ ਹੋ ਗਈਆਂ, ਦੂਰੀਆਂ ਸ਼ੁਰੂ ਹੋ ਗਈਆਂ। ਇਹ ਤੇ ਵੇਖੋ ਕੰਗ ਸਾਹਿਬ, ਇਹ ਸਰਕਾਰ ਰਹਿੰਦਿਆਂ ਡੇਢ ਸਾਲ ਪਹਿਲਾਂ ਸਾਡੇ ਇੱਕ ਦੂਜੇ ਨਾਲ ਪੂਰੀ ਦੂਰੀਆਂ ਪੈ ਗਈਆਂ ਸੀ। ਭਲਾਈਪੁਰ ਸਾਹਿਬ ਤੇ ਅਫਸਰਾਂ ਨੂੰ ਕਹਿੰਦੇ ਰਹੇ ਵੀ ਚੀਮੇ ਬਾਠਾਂ 'ਚ ਰਵੀ ਸਰਪੰਚ ਦੀ ਗੱਲ ਨਹੀਂ ਸੁਣਨੀ ਤੇ ਫਲਾਣੇ ਦੀ ਸੁਣਨੀ ਆ, ਢਿੰਗੜੇ ਦੀ ਸੁਣਨੀ ਆ।
ਹੂੰ
ਪਹਿਲਾਂ ਸਾਡੇ ਪਿੰਡ ਪ੍ਰੋਗਰਾਮ ਹੁੰਦੇ ਰਹੇ, ਮੈਂ ਤੁਹਾਨੂੰ ਫੋਟੋਆਂ ਵਿਖਾ ਸਕਦਾ ਜਿਹਦੇ ਵਿੱਚ ਸਾਡੇ ਤੋਂ ਬਾਹਰ ਹੁੰਦੇ ਰਹੇ ਆ ਕਿ ਇਹਨਾਂ ਨੂੰ ਪ੍ਰੋਗਰਾਮਾਂ ਦੇ ਵਿੱਚ ਵੀ ਨਹੀਂ ਸੱਦਣਾ।
ਹੂੰ
ਸਾਡੀ ਤੇ ਪੂਰੀ ਮੁਖਾਲਫਤ ਡੇਢ ਸਾਲ ਪਹਿਲਾਂ ਭਲਾਈਪੁਰ ਸਾਹਿਬ ਨੇ ਕੀਤੀ। ਇਹ ਗੱਲ ਕੌਣ ਕਹਿੰਦਾ ਵਾ ਵੀ ਉਹ ਜਦੋਂ ਰਾਜ ਭਾਗ ਚ ਨਹੀਂ ਤੇ ਅਸੀਂ ਉਹਨੂੰ ਛੱਡਿਆ, ਉਦੋਂ ਛੱਡਿਆ। ਅਸੀਂ ਰਾਜ ਭਾਗ ਚ ਹੁੰਦਿਆਂ ਛੱਡਿਆ। ਮੈਂ ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਨਹੀਂ ਕਰਦਾ। ਮੇਰੀ ਜ਼ਮੀਰ ਨੇ, ਮੈਂ ਜ਼ਮੀਰ ਦੀ ਗੱਲ ਸੁਣਦਾ ਵਾਂ ਕੰਗ ਸਾਹਿਬ, ਕਿਸੇ ਲਾਲਚ ਚ ਅੱਜ ਤੱਕ ਕੰਮ ਨਹੀਂ ਕੀਤਾ ਤੇ ਨਾ ਲਾਲਚ ਆਪਾਂ ਨੂੰ ਕਦੇ ਦੱਬ ਹੀ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਰਹਿਣੀ ਚਾਹੀਦੀ ਆ, ਕੋਈ ਲਾਲਚ ਨਹੀਂ ਆਪਾਂ ਨੂੰ ਦਬਾ ਸਕਦਾ।
ਇੱਕ ਚੀਜ਼ ਹੋਰ ਜਾਣਨੀ ਚਾਹਾਂਗਾ, ਜਦੋਂ ਅਸੀਂ ਇੱਥੇ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਇੱਕ ਲਿਸਟ ਚੈੱਕ ਕਰ ਰਹੇ ਸੀ, ਉਹ ਲਿਸਟ ਤੇ ਥੋੜੀ ਚਾਨਣਾ ਪਾ ਸਕਦੇ ਕਿ ਕਿਹੜੀ ਲਿਸਟ ਰੱਖੀ ਹੋਈ ਸੀ?
ਹਾਂ, ਉਹ ਕੰਗ ਸਾਹਿਬ ਇੱਕ ਲਿਸਟ ਕੁਦਰਤੀ ਮੈਂ ਬੈਠੇ ਬੈਠਿਆਂ ਵੇਖ ਰਿਹਾ ਸੀ ਵੀ ਇੱਕ ਤੁਸੀਂ ਗੱਲ ਕੀਤੀ ਨਾ ਵੀ ਤੁਸੀਂ ਜਿਹੜੀ ਧੜੇਬੰਦੀ ਦੂਸਰੀ ਧਿਰ ਨੇ ਵੀ ਅਖਬਾਰ 'ਚ ਖਬਰ ਵੀ ਭਲਾਈਪੁਰ ਸਾਹਿਬ ਵੱਲੋਂ ਕੱਲ ਪਰਸੋਂ ਲੱਗੀ ਸੀਗੀ ਇੱਕ ਵੀ ਚਾਰ ਪੰਜ ਬੰਦੇ ਹੀ ਜਿਹੜੇ ਗੁੰਮਰਾਹ ਕਰਦੇ ਆ, ਇਲਾਕੇ ਦੇ ਵਿੱਚ ਧੜੇਬੰਦੀ ਕੋਈ ਨਹੀਂ ਆ।
ਜੀ ਜੀ
ਉਹ ਧੜੇਬੰਦੀ ਬੰਨੇ ਮੈਂ ਥੋੜਾ ਜਿਹਾ ਮੈਂ ਚਾਨਣ ਪਾ ਦਿੰਦਾ ਵਾਂ ਵੀ ਉਹ ਧੜੇਬੰਦੀ ਲੋਕ ਕਾਂਗਰਸ ਦੇ ਨਾਲ ਆ ਕਿ ਭਲਾਈਪੁਰ ਸਾਹਿਬ ਦੇ ਨਾਲ ਆ, ਮੈਂ ਤੁਹਾਨੂੰ ਹੁਣ ਦੱਸ ਦਿੰਨਾ। ਵੇਖੋ ਸਭ ਤੋਂ ਪਹਿਲਾਂ ਤੇ ਭਲਾਈਪੁਰ ਸਾਹਿਬ ਦੇ ਨਾਲ ਸਭ ਤੋਂ ਪਹਿਲਾਂ ਇੱਕ ਬੁੱਟਰ ਹੁੰਦਾ ਸੀ ਪੀਏ, ਵੇਖੋ ਜੀ ਉਹ ਵੀ ਛੱਡ ਕੇ ਚਲੇ ਗਿਆ। ਫਿਰ ਉਹ ਤੋਂ ਬਾਅਦਾਂ ਗੁਰਕਬਲ ਪੀਏ ਹੁੰਦਾ ਸੀ, ਉਹ ਵੀ ਛੱਡ ਗਿਆ। ਨਵ ਪੱਡਾ ਸੀ ਸਾਡਾ ਭਰਾ, ਉਹ ਵੀ ਛੱਡ ਗਿਆ। ਸਭ ਤੋਂ ਪਹਿਲਾਂ ਤਾਂ ਪੀਏ ਭਲਾਈਪੁਰ ਸਾਹਿਬ ਨੂੰ ਛੱਡ ਗਿਆ। ਜੇ ਇੰਨਾ ਵਧੀਆ ਆਪਾਂ ਕੰਮ ਕੀਤਾ ਤੇ ਫਿਰ ਪੀਏ ਕਿਉਂ ਛੱਡ ਕੇ ਚਲੇ ਗਏ?
ਹੂੰ।
ਫਿਰ ਤੁਸੀਂ ਸਾਰੇ ਜਾਣਦੇ ਹੋਣੇ, ਤੁਸੀਂ ਲੋਕਲ ਜੇ, ਸ਼੍ਰੀ ਕੇ ਕੇ ਸ਼ਰਮਾ ਜੀ ਭਲਾਈਪੁਰ ਸਾਹਿਬ ਉਹਨਾਂ ਦੇ ਜੋ ਸਲਾਹ ਸੀ ਸਰਦਾਰ ਉਹ ਸ਼੍ਰੀ ਕੇ ਕੇ ਸ਼ਰਮਾ ਜੀ ਨਾਲ ਹੁੰਦੀ ਸੀ, ਸਾਡੇ ਸਤਿਕਾਰਯੋਗ ਅੰਕਲ ਆ, ਫਿਰ ਉਹਨਾਂ ਕਿਉਂ ਛੱਡ ਦਿੱਤਾ ਇਹਨਾਂ ਨੂੰ? ਉਹ ਕਿਉਂ ਛੱਡ ਕੇ ਸਾਈਡ ਤੇ ਬੈਠੇ ਆ? ਉਹ ਕਿਉਂ ਘਰੇ ਬਹਿ ਗਏ ਆ? ਫਿਰ ਇਹਨਾਂ ਦੇ ਵੇਖੋ ਗਗੜੇਵਾਲ ਤੋਂ ਇਹਨਾਂ ਦੇ ਮਿੱਤਰ ਹੁੰਦੇ ਸੀ, ਰਈਏ ਤੋਂ ਹੁੰਦੇ ਸੀਗੇ, ਉਹ ਕਿਉਂ ਪਛਾਣ ਹੋ ਗਏ ਅੱਜ? ਫਿਰ ਜੇ ਮੈਂ ਥੋੜੀ ਲਿਸਟ ਤੁਹਾਨੂੰ ਥੋੜੀ ਜਿਹੀ ਮੈਂ ਛੇਤੀ ਹੁਣ ਚਾਨਣ ਪਾ ਦੇਣਾ ਵਾ ਵੀ ਮੈਂ ਸਾਰੇ ਸਰਪੰਚਾਂ ਪੰਚਾਂ ਦੀ ਜਾਂ ਸੀਨੀਅਰ ਕਾਂਗਰਸੀਆਂ ਦੀ ਗੱਲ ਕਰਨੀ ਆ, ਮੈਂ ਕਿਸੇ ਆਮ ਵਰਕਰ ਦੀ ਅਜੇ ਵੀ ਨਹੀਂ ਗੱਲ ਕਰਦਾ। ਵਰਕਰ ਵੀ ਸਤਿਕਾਰਯੋਗ ਆ, ਪਰ ਮੈਂ ਤੁਹਾਨੂੰ ਮੇਨ ਮੇਨ ਬੰਦੇ ਗਿਣਾ ਦਿੰਦਾ ਵੀ ਇਹ ਭਲਾਈਪੁਰ ਸਾਹਿਬ ਨੂੰ ਅੱਜ ਕਿਉਂ ਛੱਡ ਕੇ ਆ, ਇਹ ਕੀ ਕਿਉਂ ਕਿਹੜੀ ਗੱਲੋਂ ਛੱਡ ਕੇ ਗਏ?
ਕਾਰਨ ਕੀ ਹੈ?
ਵੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਸੱਕਿਆ ਵਾਲੀ ਤੋਂ ਸਰਪੰਚ ਸੀ ਸਾਡੇ ਸਰਬਜੀਤ ਸਿੰਘ ਹੋਣੀ, ਆਮ ਪਾਰਟੀ 'ਚ ਚਲੇ ਗਏ ਭਲਾਈਪੁਰ ਸਾਹਿਬ ਨੂੰ ਛੱਡ ਕੇ। ਸਰਪੰਚ ਬੋਦੇਵਾਲ ਤੋਂ ਬੀਜੇਪੀ 'ਚ ਚਲੇ ਗਏ, ਜਿੱਥੋਂ ਜਿੱਥੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਿਰਫ ਤਿੰਨ ਵੋਟਾਂ ਕਾਂਗਰਸ ਨੂੰ ਪਈਆਂ ਜੇ।
ਹੂੰ।
ਆਹ ਪੋਜੀਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਬੋਦੇਵਾਲ ਤੋਂ ਹੋਈ ਆ। ਗਿੱਲ ਕਲੇਰ ਤੋਂ ਸਰਪੰਚ ਬੀਜੇਪੀ ਚਲ ਗਏ। ਇੱਕ ਗੁਰਪ੍ਰੀਤ ਉੱਪਲ ਉੱਪਲਾਂ ਤੋਂ ਸੀ ਸਾਡੇ ਸਤਿਕਾਰਯੋਗ, ਉਹਨਾਂ ਨੂੰ ਅਕਾਲੀ ਦਲ ਚੋਂ ਲਿਆ ਕੇ ਭਲਾਈਪੁਰ ਸਾਹਿਬ ਨੇ ਤੇ ਖਡੂਰ ਸਾਹਿਬ ਬਲਾਕ ਸੰਮਤੀ ਦਾ ਵਾਈਸ ਚੇਅਰਮੈਨ ਬਣਾਇਆ ਸੀ, ਤੇ ਉਹ ਦੋ ਹਜ਼ਾਰ ਬਾਈ ਦੀ ਜਦੋਂ ਇਲੈਕਸ਼ਨ ਆਈ ਉਹ ਤੋਂ ਪਹਿਲਾਂ ਵਾਪਸੀ ਫਿਰ ਅਕਾਲੀ ਦਲ ਦੇ ਵਿੱਚ ਕਰ ਗਏ ਸੀਗੇ। ਫਿਰ ਵਿਦੇਸ਼ੇ ਤੋਂ ਜਿਹੜੇ ਰਣਧੀਰ ਸਿੰਘ ਹੋਣੀ ਆਪ 'ਚ ਚਲ ਗਏ। ਧੂਲਕੇ ਤੋਂ ਸਰਪੰਚ ਸੰਮਤੀ ਮੈਂਬਰ ਸੀ ਉਹਨਾਂ ਦਾ ਬ੍ਰਦਰ, ਉਹ ਵੀ ਆਮ ਆਦਮੀ ਪਾਰਟੀ 'ਚ ਚਲ ਗਏ। ਫਾਜ਼ਲਪੁਰ ਤੋਂ ਸੀਗੇ ਹੈਪੀ ਹੋਣੀ, ਉਹ ਵੀ ਆਪ 'ਚ ਚਲੇ ਗਏ। ਬਿਆਸ ਤੋਂ ਇਹਨਾਂ ਦਾ ਬੜਾ ਚਹੇਤਾ ਸਰਪੰਚ ਸੀ ਲੱਡੂ, ਉਹ ਵੀ ਆਮ ਆਦਮੀ ਪਾਰਟੀ ਚਲ ਗਿਆ। ਰਈਏ ਤੋਂ ਬੜੇ ਸਾਡੇ ਸਤਿਕਾਰਯੋਗ ਅੰਕਲ ਸਤੀਸ਼ ਭੰਡਾਰੀ ਜੀ ਹੋਣੀ, ਸੰਜੀਵ ਭੰਡਾਰੀ ਹੋਣੀ ਸਾਡੇ ਭਰਾ, ਉਹ ਕਾਂਗਰਸ ਨੂੰ ਛੱਡ ਕੇ ਆਮ ਪਾਰਟੀ ਚਲ ਗਏ। ਸਰਬਜੀਤ ਕਾਉਂਸਲਰ ਸੀ ਰਈਏ, ਨਿੱਕੇ ਰਈਏ ਤੋਂ, ਉਹ ਵੀ ਆਮ ਪਾਰਟੀ ਚਲੇ ਗਿਆ ਕਾਂਗਰਸ ਛੱਡ ਕੇ। ਲਾਲੀ ਐਮਸੀ ਜਿਹੜਾ ਕਾਂਗਰਸ ਦੇ ਤੋਂ ਬਣਿਆ, ਉਹ ਅਕਾਲੀ ਦਲ 'ਚ ਚਲੇ ਗਏ। ਕਰਮਜੀਤ ਸਿੰਘ ਫੇਰੂਮਾਨ, ਮੈਂ ਤੁਹਾਨੂੰ ਦੱਸਿਆ ਆਪਣਾ ਭਰਾ ਹੁਣ ਸਰਪੰਚ ਆਮ ਪਾਰਟੀ ਚਲੇ ਗਿਆ। ਬੂਲੇ ਨੰਗਲ ਦੀ ਮੌਜੂਦਾ ਪੰਚਾਇਤ ਕਾਂਗਰਸ ਦੀ ਸਮੁੱਚੀ ਪੰਚਾਇਤ ਸਾਰੀ ਆਮ ਆਦਮੀ ਪਾਰਟੀ 'ਚ ਚਲੇ ਗਈ ਆ। ਸਰਪੰਚ ਦਦਾਰ ਸੋ ਮੀਆਂਵਿੰਡ ਤੋਂ ਉਹ ਚਲੇ ਗਏ, ਉਹ ਇੱਧਰ ਡਿੰਪਾ ਜੀ ਦੇ ਨਾਲ ਆ ਗਏ, ਸਾਡੇ ਗਰੁੱਪ ਦੇ ਨਾਲ ਆ। ਵੇਖੋ ਗਰੁੱਪ ਤੇ ਹੈ ਹੀ ਹੈ ਆ, ਅਸੀਂ ਡਿੰਪਾ ਗਰੁੱਪ ਦੇ ਨਾਲ ਆ, ਅਸੀਂ ਆਪਦੇ ਵੱਡੇ ਭਰਾ ਸਾਡੇ, ਅਸੀਂ ਉਹਨਾਂ ਦੇ ਨਾਲ ਆ ਤੇ ਸਦਾ ਉਹਨਾਂ ਦੇ ਨਾਲ ਰਹਿਣਾ। ਸਰਪੰਚ ਜੇਪੀ ਡਿੰਪਾ ਜੀ ਦੇ ਨਾਲ ਆ ਗਿਆ। ਸੁਖਮਨ ਸਰਪੰਚ ਹੋਣੀ ਬੋਦਲ ਕੀੜੀ ਤੋਂ, ਉਹ ਡਿੰਪਾ ਜੀ ਦੇ ਨਾਲ ਆ। ਸਰਪੰਚ ਸ਼ੇਰਾ ਖੋਜਕੀਪੁਰ ਤੋਂ ਡਿੰਪਾ ਜੀ ਦੇ ਨਾਲ ਆ। ਸੰਦੀਪ ਸਿੰਘ ਸਰਪੰਚ ਘੱਗੇ ਡਿੰਪਾ ਜੀ ਦੇ ਨਾਲ ਆ। ਮਾਸਟਰ ਜਸਪਾਲ ਜਿਹੜੇ ਕਿ ਸਰਪੰਚ ਹੀ ਘਰ ਵਾਲੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਉਹ ਡਿੰਪਾ ਜੀ ਦੇ ਨਾਲ ਆ, ਭਲਾਈਪੁਰ ਸਾਹਿਬ ਨੂੰ ਛੱਡ ਕੇ ਆ ਗਏ। ਭਲੋਜਲੇ ਤੋਂ ਸਰਪੰਚ ਮਨਜੀਤ ਸਿੰਘ ਹੋਣੀ ਡਿੰਪਾ ਜੀ ਦੇ ਨਾਲ ਆ। ਸੋਨੂ ਭਲਾਈਪੁਰ ਯੂਥ ਆਗੂ, ਜਿਹੜਾ ਕਿ ਉਸ ਸਮੇਂ ਸੁਣਿਆ ਜਾਂਦਾ ਸੀ ਵੀ ਭਲਾਈਪੁਰ ਸਾਹਿਬ ਦਾ ਭਤੀਜਾ ਵਾ, ਉਹ ਡਿੰਪਾ ਜੀ ਦੇ ਨਾਲ ਆ। ਸਨੀ ਭਲਾਈਪੁਰ ਤੋਂ ਸੀਗਾ, ਬਹੁਤ ਇਹਨਾਂ ਦੇ ਨਾਲ ਰਹਿੰਦਾ, ਉਹ ਡਿੰਪਾ ਜੀ ਦੇ ਨਾਲ ਆ। ਬੂਟਾ ਸਿੰਘ ਸਰਪੰਚ ਤੇ ਸਤਨਾਮ ਸਿੰਘ ਜੀ ਖਾਲਸਾ ਸਾਬਕਾ ਸਰਪੰਚ ਦਾਰਾਪੁਰ ਤੋਂ, ਉਹ ਡਿੰਪਾ ਜੀ ਦੇ ਨਾਲ ਆ ਗਏ। ਗੁਰਜੀਤ ਸਿੰਘ ਸਰਪੰਚ ਵੈਰੋਵਾਲ ਇਹਨਾਂ ਨੂੰ ਛੱਡ ਕੇ ਡਿੰਪਾ ਜੀ ਦੇ ਨਾਲ ਆ ਗਏ। ਦਸੰਦਰ ਸਿੰਘ ਬਿਹਾਰੀਪੁਰ ਹੋਣੇ ਡਿੰਪਾ ਜੀ ਦੇ ਨਾਲ। ਰਣਜੋਤ ਸਿੰਘ ਸਾਬਕਾ ਸੰਮਤੀ ਮੈਂਬਰ ਬਿਹਾਰੀਪੁਰ, ਉਹ ਡਿੰਪਾ ਜੀ ਦੇ ਨਾਲ। ਹਰਪਾਲ ਸਿੰਘ ਜਲਾਲਾਬਾਦ ਸਰਲੀ ਪਰਿਵਾਰ, ਇਹ ਵੇਖੋ ਇਹ ਤੇ ਨਾਲ ਹੀ ਸਾਡੇ ਸਰਪੰਚ ਅਰਜਨ ਹੋਣੀ ਤੇ ਇਹਨਾਂ ਦੀ ਸਮੁੱਚੀ ਟੀਮ, ਜੇਪੀ ਹੋਣੀ, ਸਰਦਾਰ ਦੀਦਾਰ ਸਿੰਘ ਹੋਣੀ, ਸੁਖਮਨਜੀਤ ਹੋਣੀ, ਸਾਰੇ। ਵੇਖੋ, ਸਰਪੰਚ ਅਰਜਨ ਜਿਨ੍ਹਾਂ ਨੇ ਘੱਟੋ ਘੱਟ ਚਾਲੀ ਪੰਤਾਲੀ ਸਾਲ ਪਿੰਡ ਦੀ ਨੁਮਾਇੰਦਗੀ ਕੀਤੀ ਆ ਆਪਣੇ ਦਾਦੇ ਪੜਦਾਦਿਆਂ ਤੋਂ ਲੈ ਕੇ, ਬਲਾਕ ਦੇ ਉਹ ਪ੍ਰਧਾਨ ਰਹੇ, ਹਰ ਕੰਮ ਕਾਂਗਰਸ ਵਾਸਤੇ ਕੀਤਾ ਤੇ ਭਲਾਈ ਭਲਾਈਪੁਰ ਸਾਹਿਬ ਦੇ ਨਾਲ ਜੀ ਤੋੜ ਉਧਰ ਸੀਗੀ, ਉਹ ਡਿੰਪਾ ਸਾਹਿਬ ਦੇ ਨਾਲ ਨਹੀਂ ਸੀ।
ਹੂੰ ਹੂੰ
ਪਰ ਇਹ ਸਾਰੇ ਬੰਦੇ, ਹਰਪਾਲ ਸਿੰਘ ਜਲਾਲਾਬਾਦ ਹੋਣੀ ਸਾਡੇ ਸਤਿਕਾਰਯੋਗ, ਇਹ ਸਾਰੇ ਬੰਦੇ ਸਹੁੰ ਖਾ ਕੇ ਡਿੰਪਾ ਜੀ ਦੇ ਨਾਲ ਆਏ ਆ ਵੀ ਅਸੀਂ ਅੱਜ ਤੋਂ ਬਾਅਦ ਉਹਨਾਂ ਦਾ ਬੂਹਾ ਨਹੀਂ ਲੰਘਣਾ, ਵੀ ਮਤਲਬ ਇੰਨੇ ਜ਼ਿਆਦੇ ਤੰਗ ਹੋ ਕੇ ਡਿੰਪਾ ਜੀ ਦੇ ਨਾਲ ਤੁਰੇ ਆ।
ਕੰਮ ਕਰਾਂਗੇ ਤੇ ਡਿੰਪਾ ਜੀ।
ਫਿਰ ਵੜਿੰਗ ਸੂਬਾ ਸਿੰਘ ਤੋਂ ਸਾਬਕਾ ਸਰਪੰਚ ਸੀ, ਉਹ ਉਹ ਆ ਗਏ ਡਿੰਪਾ ਜੀ ਨਾਲ। ਏਕਲਗੱਡਾ ਏਕਲਗੱਡੇ ਤੋਂ ਆਪਣੇ ਬਿੱਟੂ ਚੇਅਰਮੈਨ ਹੋਣੀ, ਨਹੀਂ ਆਪਣੇ ਲਖਵਿੰਦਰ ਸਿੰਘ ਤੇ ਕੁਲਵੰਤ ਸਿੰਘ ਹੋਣੀ ਸਾਬਕਾ ਸਰਪੰਚ, ਉਹ ਡਿੰਪਾ ਜੀ ਦੇ ਨਾਲ। ਸਤਨਾਮ ਸਿੰਘ ਆਲਮਪੁਰ ਡਿੰਪਾ ਜੀ ਦੇ ਨਾਲ। ਬਿੱਟੂ ਚੇਅਰਮੈਨ ਤਖਤੂ ਚੱਕ ਵਾਲੇ ਜਿਹੜੇ ਇੱਥੇ ਚੇਅਰਮੈਨ ਰਹੇ ਖਡੂਰ ਸਾਹਿਬ ਮਾਰਕੀਟ ਕਮੇਟੀ ਦੇ ਵਾਈਸ ਚੇਅਰਮੈਨ, ਉਹ ਇਹਨੂੰ ਇਹਨਾਂ ਨੂੰ ਛੱਡ ਕੇ ਡਿੰਪਾ ਜੀ ਦੇ ਨਾਲ ਗਏ। ਮੁਗਲਾਣੀ ਤੋਂ ਸਾਬਕਾ ਸਰਪੰਚ, ਡੇਰਾ ਸੋਲ ਤੋਂ ਸਾਬਕਾ ਸਰਪੰਚ ਜਗਤਾਰ ਸਿੰਘ ਤਿੰਮੋਵਾਲ, ਸਾਰੀ ਪੰਚਾਇਤ ਸਮੁੱਚੀ, ਹਰਜਿੰਦਰ ਸਿੰਘ ਰਾਮਪੁਰ ਵਾਲੇ ਸਰਪੰਚ, ਤਜਿੰਦਰ ਸਿੰਘ ਸ਼ਾਹ ਸੰਮਤੀ ਮੈਂਬਰ ਸੰਮਤੀ ਦੇ ਚੇਅਰਮੈਨ ਰਹੇ ਆ। ਰਾਣਾ ਸਰਪੰਚ ਕਾਲੇ ਕੇ ਆਪ ਚ ਚਲੇ ਗਏ। ਮਰੀਕ ਸਰਪੰਚ ਕਰਤਾਰਪੁਰ ਡਿੰਪਾ ਸਾਹਿਬ ਦੇ ਨਾਲ, ਲਾਡੀ ਸੱਤਵਾਲ ਸਰਪੰਚ ਡਿੰਪਾ ਸਾਹਿਬ ਦੇ ਨਾਲ, ਸਰਪੰਚ ਮਲਕੀਤ ਸਿੰਘ ਸ਼ਾਹਪੁਰ, ਰਘਬੀਰ ਸਿੰਘ ਕਿੱਟਾ ਸੇਰੋਂ, ਜੀਤ ਸਿੰਘ ਪ੍ਰਧਾਨ ਸਰਪੰਚ, ਹਰਪਾਲ ਸਿੰਘ ਸਰਪੰਚ ਟਕਾਪੁਰ, ਮਾਸਟਰ ਸੰਤੋਖ ਸਿੰਘ ਬਲਾਕ ਸੰਮਤੀ ਦੇ ਮੈਂਬਰ ਵੀ ਰਹੇ ਆ ਤੇ ਬਲਾਕ ਪ੍ਰਧਾਨ ਰਹੇ ਆ ਸਾਡੇ ਕਾਂਗਰਸ ਕਮੇਟੀ ਰਈਆ ਦੇ। ਬੁੱਢਾ ਥੇ ਤੋਂ ਸਾਬਕਾ ਸਰਪੰਚ, ਜੀਤ ਨਗਰ ਤੋਂ ਸਰਪੰਚ ਸਰਬਜੀਤ ਕੌਰ ਸੰਮਤੀ ਮੈਂਬਰ ਕੋਟ ਮਤਾਬ, ਸਾਬਕਾ ਸਰਪੰਚ ਰਤਨਗੜ੍ਹ ਤੋਂ ਸਰਮਕ ਸਿੰਘ, ਸਰਪੰਚ ਲਾਡੀ ਨਿਰੰਜਨਪੁਰ, ਲਾਲੀ ਹਸਨਪੁਰ, ਸਰਪੰਚ ਗਰੇਜ ਸਿੰਘ ਹਸਨਪੁਰ, ਨਿਰਮਲ ਸਿੰਘ ਪੱਡੇ ਸਾਬਕਾ ਸਰਪੰਚ ਸਾਬਕਾ ਚੇਅਰਮੈਨ, ਸਰਪੰਚ ਮੌਜੂਦਾ ਸਾਹਿਬ ਸਿੰਘ ਝਾੜੂ ਨੰਗਲ ਸਾਬਕਾ ਵੀ ਤੇ ਮੌਜੂਦਾ ਵੀ ਸਰਪੰਚ, ਸਿੰਘਪੁਰ ਤੋਂ ਸਰਪੰਚ ਸੋਨੀ, ਬਖਤਾਵਰ ਸਿੰਘ ਬਾਣੀਆਂ ਸਾਡੇ ਡਾਇਰੈਕਟਰ ਰਹੇ ਆ, ਕੁਲਵੰਤ ਸਿੰਘ ਜੱਲੂਪੁਰ ਸਾਬਕਾ ਸਰਪੰਚ, ਵਡਾਲੇ ਤੋਂ ਸੀਨੀਅਰ ਕਾਂਗਰਸੀ ਆਗੂ ਤੇ ਪੱਪੀ ਸਰਪੰਚ ਹੋਣੀ ਜਿਨ੍ਹਾਂ ਨੇ ਲਗਾਤਾਰ ਕਈ ਸਰਪੰਚੀਆਂ ਪਿੰਡ ਦੀਆਂ ਹਟਾਈਆਂ, ਟੋਨੀ ਦਨਿਆਲ ਪਹਿਲਾਂ ਵੀ ਸਰਪੰਚ ਹੀ ਹੁਣ ਵੀ ਸਰਪੰਚ ਆ, ਸੁਵਿੰਦਰ ਸਿੰਘ ਭੋਰਸੀ ਚੇਅਰਮੈਨ ਦਾ ਸਮੁੱਚਾ ਪਰਿਵਾਰ, ਨਵਦੀਪ ਬੱਲ, ਗੁਰਦਿਆਲ ਬੱਲ ਭੋਰਸੀਆਂ ਤੋਂ, ਜਗਤਾਰ ਸਿੰਘ ਖਿਲਚੀਆਂ ਤੋਂ ਜਿਹੜੇ ਸੰਮਤੀ ਮੈਂਬਰ ਰਹੇ ਆ, ਸਰਪੰਚ ਪਰਮਜੀਤ ਜੱਸੋ ਨੰਗਲ, ਸੰਦੀਪ ਥੋਥੀਆਂ ਉਹਨਾਂ ਦੇ ਮਾਤਾ ਜੀ ਸਰਪੰਚ ਰਹੇ, ਉਹ ਪਰਿਵਾਰ ਡਿੰਪਾ ਜੀ ਨਾਲ, ਪ੍ਰਭ ਥੋਥੀਆਂ ਸਾਡਾ ਵੀਰ, ਵਜ਼ੀਰ ਭੁੱਲਰ ਤੋਂ ਸਰਪੰਚ, ਪਾਖਰ ਸਿੰਘ ਠੱਠੀਆਂ ਤੋਂ ਸਰਪੰਚ, ਬਲਜੀਤ ਸਿੰਘ ਭੱਟੀ, ਚਰਨਜੀਤ ਸਿੰਘ ਹੋਣੀ ਸਰਪੰਚ, ਸੁੱਚਾ ਸਿੰਘ ਸਰਪੰਚ ਜੱਲੂਵਾਲ ਵਾਲੇ, ਰਜਿੰਦਰ ਕਾਲੀਆ ਸਾਬਕਾ ਜਿਹੜੇ ਪ੍ਰਧਾਨ ਰਈਏ ਦੇ ਰਹੇ ਆ, ਹੁਣ ਵੀ ਮੌਜੂਦਾ ਕੌਂਸਲਰ ਨੇ, ਜਗਤਾਰ ਸਿੰਘ ਬਿੱਲਾ ਠੇਕੇਦਾਰ ਆ। ਕਿੰਨੇ ਕੁ ਨਾਮ ਮੈਂ ਤੁਹਾਨੂੰ ਗਿਣਾ ਸਕਦਾ, ਕਰੀਬ ਸੌ ਕੁ ਨਾਂ ਦੀ ਲਿਸਟ ਆ ਮੇਰੇ ਕੋਲ ਅਜੇ ਤੇ ਮੈਂ ਹੋਰ
ਇਹ ਤੇ ਕਰੀਮ ਕਰੀਮ ਤੁਸੀਂ ਸਾਰੀ ਗਿਣਾਈ ਲੱਗਦੀ ਹੈ।
ਗਣਾਈ ਆ। ਹੁਣ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਇਹ ਕਾਂਗਰਸ ਇਹ ਜਿਹੜੀ ਹਲਕੇ 'ਚ ਇੱਕ ਮੁੱਠ ਆ?
ਹੂੰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜਾ ਹੋ ਜਾਂਦਾ ਫਿਰ।
ਚਲੋ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਸਾਰਾ ਸਿਨੈਰੀਓ ਬਣਦਾ, ਪਰ ਜੇਕਰ ਦੋ ਹਜ਼ਾਰ ਸਤਾਈ ਦੀ ਗੱਲ ਕਰਦੇ ਹਾਂ ਆਖਰ ਦੇ ਵਿੱਚ ਆਪਾਂ, ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਅਹੁਦੇਦਾਰਾਂ ਦੀ ਚੋਣ ਕੀਤੀ ਜਾ ਰਹੀ ਹੈ ਤੇ ਅਸੀਂ ਜਿਹਦੇ ਨਾਲ ਵੀ ਗੱਲ ਕੀਤੀ, ਜਿਹੜੇ ਆਗੂ ਨਾਲ ਵੀ, ਕਾਂਗਰਸ ਦੇ ਆਗੂ ਨਾਲ ਗੱਲ ਕੀਤੀ, ਉਹਨੇ ਤਕਰੀਬਨ ਵਿੱਕੀ ਭਿੰਡਰ ਜੀ ਦਾ ਨਾਂ ਲਿਆ ਕਿ ਜੇਕਰ ਜ਼ਿਲ੍ਹਾ ਪ੍ਰਧਾਨ ਬਣਾਇਆ ਜਾਵੇ ਤਾਂ ਵਿੱਕੀ ਭਿੰਡਰ ਜੀ। ਕੀ ਤੁਹਾਨੂੰ ਲੱਗਦਾ ਕਿ ਵਿੱਕੀ ਭਿੰਡਰ ਜੀ ਦੇ ਅੰਦਰ ਕਿਹੜੀ ਕਾਬਲੀਅਤ ਜਿਹੜੀ ਤੁਹਾਨੂੰ ਵੀ ਦਿਲ ਨੂੰ ਟੱਚ ਕਰਦੀ ਹੈ ਕਿ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਉਹਨਾਂ ਨੂੰ ਮਿਲਣਾ ਚਾਹੀਦਾ?
ਵੇਖੋ ਕੰਗ ਸਾਹਿਬ, ਮੈਂ ਸਮਝਦਾ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਦਾ ਜਿੱਦਾਂ ਜਿੰਨਾ ਲੰਮਾ ਰਾਜਨੀਤਿਕ ਸਫ਼ਰ ਆ ਤੇ ਜਿੰਨਾ ਵੀ ਉਹਨਾਂ ਨੇ ਸੰਘਰਸ਼ ਕੀਤਾ, ਉਹ ਸੰਘਰਸ਼ 'ਚ ਸਰਦਾਰ ਵਰਿੰਦਰ ਸਿੰਘ ਵਿੱਕੀ ਭਿੰਡਰ ਉਹਨਾਂ ਦੇ ਨਾਲ ਰਹੇ ਆ। ਵੇਖੋ, ਮੇਰਾ ਬਿਆਸੀ ਦਾ ਜਨਮ ਆ ਤੇ ਉਹ ਪਚਾਸੀ ਸੌ ਰਾਜਨੀਤੀ ਦੇ ਵਿੱਚ ਲੱਗੇ ਹੋਏ ਆ ਤੇ ਡਿੰਪਾ ਸਾਹਿਬ ਦੇ ਹਰ ਔਖੇ ਸੌਖੇ ਸਮੇਂ, ਹਰ ਤਰ੍ਹਾਂ ਦੇ ਸਮੇਂ, ਹਰ ਚੀਜ਼ ਉਹਨਾਂ ਨੇ ਆਪਣੇ ਨਾਲ ਉਹਨਾਂ ਦੇ ਰਹਿ ਕੇ ਉਸ ਚੀਜ਼ ਨੂੰ ਸਾਂਭਿਆ ਵਾ। ਉਹਨਾਂ ਤੋਂ ਉਹ ਜਦੋਂ ਕਿਤੇ ਅੱਗੇ ਪਿੱਛੇ ਵੀ ਹੁੰਦੇ ਆ, ਹਲਕੇ 'ਚ ਵੀ ਸਾਰਾ ਪ੍ਰੋਗਰਾਮਾਂ 'ਚ ਨੂੰ ਅਟੈਂਡ ਕਰਦੇ ਆ, ਸਾਰੀ ਜਿੰਨਾ ਵੀ ਧੜਾ ਉਹਨੂੰ ਇਕੱਠਾ ਕਰਕੇ ਰੱਖਣ 'ਚ ਭਿੰਡਰ ਸਾਹਿਬ ਦਾ ਬੜਾ ਵੱਡਾ ਯੋਗਦਾਨ ਆ। ਪਾਰਟੀ ਲਈ ਉਹਨਾਂ ਨੇ ਬਹੁਤ ਕੰਮ ਕੀਤੇ ਆ, ਪੂਰੇ ਪੰਜਾਬ ਤੇ ਪੰਜਾਬ ਕੀ ਪੰਜਾਬ ਤੋਂ ਬਾਹਰ ਵੀ ਭੱਜ ਨੱਠ ਕਰਦੇ ਆ। ਜਿੱਥੇ ਵੀ ਕਿਤੇ ਪਾਰਟੀ ਕੋਈ ਹੁਕਮ ਲਾਉਂਦੀ ਆ, ਡਿੰਪਾ ਸਾਹਿਬ ਨੂੰ ਲਾਉਂਦੀ, ਉਹਨਾਂ ਨੂੰ ਉਹ ਪੂਰਾ ਕਰਦੇ ਆ। ਤੇ ਮੈਂ ਸਮਝਦਾ ਵੀ ਜਿੰਨੀ ਉਹਨਾਂ ਦੀ ਮਿਹਨਤ ਆ, ਜਿੰਨੀ ਉਹਨਾਂ ਨੇ ਜਦੋਜਹਿਦ ਪਾਰਟੀ ਲਈ ਕੀਤੀ ਆ, ਤੇ ਅੱਜ ਇਸ ਪੜਾਅ ਤੇ ਆ ਕੇ ਉਹਨਾਂ ਨੂੰ ਉਮਰ ਦੇ ਇਸ ਪੜਾਅ ਤੇ ਆ ਕੇ ਇਹ ਮਾਣ ਸਨਮਾਨ ਜ਼ਰੂਰੀ ਮਿਲਣਾ ਚਾਹੀਦਾ। ਜੇ ਉਹ ਜ਼ਿਲ੍ਹਾ ਪ੍ਰਧਾਨ ਬਣਨਗੇ ਤੇ ਕਾਂਗਰਸ ਨੂੰ ਮਜ਼ਬੂਤ ਕਰਨਗੇ, ਤਗੜੀ ਕਰਨਗੇ, ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰਨਗੇ। ਮੈਂ ਇਹ ਸਮਝਦਾ ਵੀ ਉਹਨਾਂ ਤੋਂ ਵਧੀਆ ਹੋਰ ਕੋਈ ਉਮੀਦਵਾਰ ਜਿਹੜਾ ਉਹ ਨਹੀਂ ਹੋ ਸਕਦਾ।
ਠੀਕ ਹੈ ਜੀ, ਚਲੋ ਅਸੀਂ ਵੀ ਚਾਹਾਂਗੇ ਕਿ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਚੰਗਾ ਸੁਨੇਹਾ ਕਾਂਗਰਸ ਪਾਰਟੀ ਲਈ ਲੈ ਕੇ ਆਵੇ। ਸੋ ਬੜਾ ਧੰਨਵਾਦ ਤੁਹਾਡਾ ਜੀ ਸਮਾਂ ਦੇਣ ਲਈ। ਸੋ ਇਸ ਤਰ੍ਹਾਂ ਦੀਆਂ ਹੋਰ ਟੌਪ ਸ਼ਖਸੀਅਤਾਂ ਨਾਲ ਲਗਾਤਾਰ ਤੁਹਾਡੀ ਮੁਲਾਕਾਤ ਕਰਾਉਂਦੇ ਰਵਾਂਗੇ, ਸਾਡੇ ਨਾਲ ਜੁੜੇ ਰਹਿਣਾ। ਮੈਂ ਰਣਜੀਤ ਸਿੰਘ ਕੰਗ, ਡੇਲੀ ਟੌਪ ਨਿਊਜ਼, ਹਲਕਾ ਬਾਬਾ ਬਕਾਲਾ ਸਾਹਿਬ।